ਵੀ ਨਮ ਹੋ ਗਈਆਂ ਗੱਲ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ।
ਨਾ ਬਈ, ਹੁਣ ਨਹੀਂ ਬੋਲਿਆ ਜਾਣਾ।
ਬਣੇ ਚੁਬਾਰੇ ਏਦਾਂ ਢਹਿ ਜਾਂਦੇ ਨੇ।
ਉਦੋਂ ਬਹੁਤ ਦੁੱਖ ਲੱਗਦਾ ਜੀ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਮੇਰੇ ਲੈਂਟਰ 'ਤੇ ਇਕੱਠੇ ਹੋਏ ਸੀ, ਮੇਰੀ ਖੁਸ਼ੀ 'ਚ ਇਕੱਠੇ ਹੋਏ ਸੀਗੇ, ਇਹ ਵੀ ਸਮਝ ਲਓ ਵੀ ਮੇਰਾ ਹੀ ਦੁੱਖ ਆ ਤੇ ਮੇਰੇ ਦੁੱਖ 'ਚ ਵੀ ਇਕੱਠੇ ਹੋ ਸਾਰੇ ਜਣੇ ਆ ਕੇ। ਇਹੋ ਜਿਹੀ ਆਫਤ ਆਪਣੇ 'ਤੇ ਆਵੇ ਤਾਂ ਮੈਨੂੰ ਕਿੱਦਾਂ ਦਾ ਫੀਲ ਹੋਵੇ। ਇਸ ਲਈ ਮਤਲਬ ਅੱਖਾਂ 'ਚੋਂ ਹੰਝੂ ਵੀ ਆਉਂਦੇ ਆ ਜੀ।
ਚੌਲਾਂ ਦੀਆਂ ਦੇਗਾਂ ਬਣਾ ਕੇ ਤੇ ਇਹਨੇ ਸਾਡੇ ਕੋਲ ਪਹੁੰਚਾਈਆਂ। ਵੀਰ ਦਾ ਇਹ ਗੱਲੋਂ ਬਹੁਤ ਧੰਨਵਾਦ ਕਰਦੇ। ਇਹਨੇ ਦਰਦ ਵੇਖਿਆ। ਇਹ ਮਾੜੇ ਇੱਕ ਛੋਟੇ ਘਰ ਚੋਂ ਉੱਠ ਕੇ ਵੀ ਲੋਕਾਂ ਦੀ ਇੰਨੀ ਸਹਾਇਤਾ ਕਰਨ ਦਿਆ ਵਾ। ਵੀਰੇ, ਪੰਜਾਬ ਦੇ ਵਿੱਚ ਅਰਬਾਂ ਪਤੀ ਹੈਗੇ ਆ, ਜਿਹਦੀ ਮਰਜ਼ੀ ਬਾਂਹ ਫੜ ਸਕਦੇ, ਜ਼ਿਲ੍ਹਾ ਜ਼ਿਲ੍ਹਾ ਤੱਕ ਸਾਂਭ ਸਕਦੇ ਆ ਉਹ। ਤੇ ਵੀਰ ਇੱਕ ਗਰੀਬ ਘਰ ਦੇ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆਇਆ।
ਖੜ੍ਹਦੇ ਤੇ ਜਦੋਂ ਪੰਜਾਬ ਨਾਲ ਖੜ੍ਹਨ ਦਾ ਟਾਈਮ ਆਉਂਦਾ, ਉਦੋਂ ਆਪਾਂ ਇਕੱਲੇ ਹੀ ਰਹਿ ਜਾਂਦੇ ਹਾਂ। ਉਦੋਂ ਇਕੱਲਾ ਪੰਜਾਬ ਰਹਿ ਜਾਂਦੇ।
ਅੱਜ ਅੰਨ ਦਾ ਇਸ ਸਮੇਂ ਪੂਰੇ ਪੰਜਾਬ ਜਿਹੜਾ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ। ਮਾਝੇ ਦਾ ਏਰੀਆ ਇਸ ਸਮੇਂ ਪੂਰਾ ਹੜ੍ਹਾਂ ਨੇ ਘੇਰ ਲਿਆ ਹੋਇਆ। ਪਾਣੀ ਜਿਹੜਾ ਹੈ ਕਈ ਪਾਸੇ 10-10 ਫੁੱਟ ਵੀ ਭਰਿਆ ਹੋਇਆ। ਇਸ ਸਮੇਂ ਹਰੀਕੇ ਮੌਜੂਦ ਆ। ਹਰੀਕੇ ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਕ ਨੌਜਵਾਨ ਮਿਲਿਆ। ਹੁਣ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਤਸਵੀਰ ਦਿਖਾ ਦਿੱਤੀ ਜਾਵੇ। ਉਹ ਕਲਾਕਾਰ ਹੈ ਜੋ ਮਿਹਨਤ ਨਾਲ ਪਹੁੰਚਿਆ ਤੇ ਅੱਜ ਇੱਥੇ ਹੜ੍ਹ ਪੀੜਤਾਂ ਦੀ ਮਦਦ ਕਰਨ ਪਹੁੰਚਿਆ। ਸੱਬਾ ਬਾਈ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਜਦੋਂ ਪੰਜਾਬ ਦੇ ਹਾਲਾਤ ਦੇਖਦੇ ਹੋ, ਪਹਿਲੀ ਤਾਂ ਗੱਲ ਇੱਕ ਵਾਰੀ ਬੰਦਾ ਦੇਖ ਕੇ ਹੀ ਕੁਝ ਹੋ ਜਾਂਦਾ, ਮਤਲਬ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਆਉਂਦੇ ਆ ਵੀ ਇਹ ਉਹੀ ਪੰਜਾਬ ਹੈ ਜਿਹੜਾ ਹਰ ਕਿਸੇ ਨਾਲ ਖੜਦਾ, ਪੂਰੀ ਦੁਨੀਆ ਨਾਲ ਖੜਦਾ, ਪਰ ਅੱਜ ਉਸਦੇ ਇਹ ਹਾਲਾਤ ਦੇਖ ਕੇ।
ਬਸ ਮੈਂ ਕੀ ਬੋਲਾਂ ਜੀ, ਬਸ ਜਦੋਂ ਵੀ ਵੀਡੀਓ ਦੇਖਦੇ ਹਾਂ ਉਦੋਂ ਅੱਖਾਂ 'ਚ ਪਾਣੀ ਆ ਜਾਂਦਾ, ਕਿਉਂਕਿ ਕੋਈ ਟਾਈਮ ਸੀ ਬਾਈ ਅਸੀਂ ਵੀ ਮਤਲਬ ਕੱਚੇ ਘਰਾਂ ਦੇ ਵਿੱਚ ਹੁੰਦੇ ਹੈ ਨਾ, ਅਤੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸੀਗਾ ਜਦੋਂ ਮੀਂਹ ਆਉਂਦਾ ਸੀਗਾ, ਅਤੇ ਹੁਣ ਸਾਰੇ ਘਰ ਹੀ ਪਾਣੀ ਦੇ ਵਿੱਚ ਹੈ ਨਾ, ਅਤੇ ਇਹ ਵੇਖ ਕੇ ਬਹੁਤ ਮਨ ਦੁਖੀ ਹੁੰਦਾ ਹੈ ਨਾ। ਮੈਂ ਬਾਈ ਪਰਸੋਂ ਚੌਥੀ ਬਾਹਰੋਂ ਆਇਆ ਜੀ, ਅਤੇ ਕੱਲ੍ਹ ਮੈਂ ਪਿੰਡ ਆਇਆ ਸੀਗਾ। ਮੈਂ ਕੱਲ੍ਹ ਹੀ ਆਉਣਾ ਸੀਗਾ ਜੀ, ਅਤੇ ਕੱਲ੍ਹ ਚਲੋ ਅਸੀਂ ਲੇਟ ਹੋ ਗਏ, ਤਾਂ ਕਰਕੇ ਫਿਰ ਅੱਜ ਆਇਆ ਜੀ ਮੈਂ। ਮਤਲਬ ਅਸੀਂ ਲੰਗਰ ਲੈ ਕੇ ਆਏ ਸੀਗੇ ਸੰਗਤ ਲਈ, ਹੜ੍ਹ ਪੀੜਤ ਜੋ ਵੀ ਹੈ।
ਤੁਸੀਂ ਕਿਹਾ ਤੁਸੀਂ ਆਪ ਕੱਚੇ ਘਰਾਂ ਚੋਂ ਨਿਕਲਦੇ ਆ, ਅੱਜ ਉਹ ਕੱਚੇ ਘਰਾਂ ਦਾ ਜਦੋਂ ਦਰਦ ਦੇਖਦੇ ਹੋ ਵੀ ਕਈ ਤਾਂ ਅਸੀਂ ਵੀ ਜਾ ਕੇ ਆਏ ਆ, ਕਈ ਕਹਿੰਦੇ ਵੀ ਸਾਡੀਆਂ ਛੱਤਾਂ ਗਿਰਨ ਵਾਲੀਆਂ, ਪੱਕੇ ਘਰਾਂ ਦੀਆਂ ਤੱਕ ਕਈ ਲੋਕ ਇਹ ਕਹਿੰਦੇ ਆ ਵੀ ਸਾਡੀਆਂ ਛੱਤਾਂ ਗਿਰਨ ਵਾਲੀਆਂ, ਤਾਂ ਉਹ ਆਪਣੇ ਨਾਲ ਸਿੱਧਾ ਕਨੈਕਸ਼ਨ ਨਹੀਂ ਲੱਗਦਾ?
ਮੈਨੂੰ ਲੱਗਦਾ ਜੀ, ਤਾਂ ਹੀ ਮੈਂ ਆਇਆ ਜੀ। ਹੁਣ ਕਈਆਂ ਦੀ ਸੋਚ ਇਹ ਹੋਊਗੀ ਸ਼ਾਇਦ ਵੀਡੀਓ ਬਣਾਉਣ ਆਇਆ ਜਾਂ ਸਿੰਪਥੀ ਲੈਣ ਆਇਆ, ਫੋਟੋ ਖਿਚਾਉਣ ਆਇਆ, ਪਰ ਮੈਨੂੰ ਇੱਦਾਂ ਦਾ ਕੁਛ ਨਹੀਂ ਗਾ ਜੀ।
ਫੋਟੋ ਖਿਚਾਉਣਾ ਹੈ।
ਮੈਂ ਸਗੋਂ ਦੀ ਸਾਡੇ ਨਾਲ ਜਿੰਨੇ ਵੀ ਮੁੰਡੇ ਆ, ਕਿਸੇ ਨੇ ਵੀ ਕੈਮਰਾ ਨਹੀਂ ਕੱਢਿਆ ਸੀ, ਕੋਈ ਫੋਨ ਨਹੀਂ ਕੱਢਿਆ ਸੀ, ਕੋਈ ਫੋਟੋ ਨਹੀਂ ਕਰੀ। ਅਸੀਂ ਸਿਰਫ ਆਏ ਹਾਂ ਅਤੇ ਅਸੀਂ ਪਿੱਛੇ ਵੀ ਅਸੀਂ ਲੰਗਰ ਛਕਾ ਕੇ ਆਏ ਹਾਂ ਜੀ।
ਤੇ ਅਸੀਂ ਕੋਈ ਫੋਟੋ ਨਹੀਂ ਖਿੱਚੀ, ਕੋਈ ਵੀਡੀਓ ਨਹੀਂ ਬਣਾਈ ਜੀ।
ਬਾਈ ਜੀ, ਇੱਕ ਇਹ ਵੀ ਗੱਲ ਹੈ ਨਾ ਵੀ ਜੇ ਤਾਂ ਆਵੇ ਤਾਂ ਲੋਕੀ ਤਾਂ ਵੀ ਮਾੜਾ ਕਹਿੰਦੇ ਆ, ਜੇ ਨਾ ਆਵੇ ਤਾਂ ਵੀ ਇੰਸਟਾ ਤੇ ਸਟੇਟਸ ਪਾ ਦਿੰਦੇ ਆ ਵੀ ਸਾਡੇ ਤਾਂ ਆਏ ਨਹੀਂ, ਦਿਖੇ ਨਹੀਂ। ਪੈਸੇ ਇਕੱਠੇ ਕਰਨ ਤਾਂ ਪੈਸੇ ਤਾਂ ਇਕੱਠੇ ਕਰ ਲੈਂਦੇ ਆ ਵੱਡੇ ਵੱਡੇ ਕੌਨਸਟਾਂ 'ਚ, ਪਰ ਜਦੋਂ ਪੰਜਾਬ ਨਾਲ ਖੜਨ ਦੀ ਵਾਰੀ ਆਉਂਦੀ ਉਦੋਂ ਖੜਦੇ ਨਹੀਂ।
ਹਾਂਜੀ, ਉਹੀ ਗੱਲ ਆ ਨਾ, ਜਦੋਂ ਆਈਦਾ ਫਿਰ ਮਾੜਾ ਚੰਗਾ ਬੋਲਦੇ ਆ, ਪਰ ਚਲੋ ਸਾਰੇ ਖੁਸ਼ ਰਹਿਣ ਜੀ, ਉਹ ਵੀ ਜਿਹੜੇ ਮਾੜਾ ਚੰਗਾ ਬੋਲਦੇ ਚਲੋ। ਤੇ
ਭਾਈ ਐਂ ਨਹੀਂ ਲੱਗਦਾ ਵੀ ਪੰਜਾਬ ਨਿਕਲਦਾ ਕਿਸੇ ਨਾ ਕਿਸੇ ਆਪਦਾ ਤੋਂ ਫਿਰ ਫਸ ਜਾਂਦਾ, ਕੁਛ ਨਾ ਕੁਛ ਹੁੰਦਾ ਫਿਰ ਫਸ ਜਾਂਦਾ? 23 ਦੇ ਵਿੱਚੋਂ ਜੇ ਅਸੀਂ ਨਿਕਲ ਨਹੀਂ ਪਾਏ ਸੀ 23 ਦੀ ਆਪਦਾ ਦੇ ਵਿੱਚੋਂ, ਤਾਂ ਹੋਰ ਫਸ ਗਏ ਅਸੀਂ। ਪੰਜਾਬ ਸੰਘਰਸ਼ੀ ਵੀ ਹੈ ਆ, ਫੇਰ ਦੇ 25 ਦੇ ਵਿੱਚ ਇਹ ਮਾਰ ਪੈ ਗਈ ਹੈ। ਲੋਕਾਂ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਉਹਨਾਂ ਲਈ, ਕਈਆਂ ਲਈ ਤਾਂ ਐਂਟਰਟੇਨਮੈਂਟ ਦਾ ਸੋਰਸ ਹੈ। ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਮਦਦ ਕਰਨੀ ਕਿੱਦਾਂ ਕਰਨ?
ਮਦਦ ਕਰਨੀ ਚਾਹੀਦੀ ਹੈ ਜੀ ਮਦਦ। ਆਪਾਂ ਪੰਜਾਬੀ ਹਾਂ, ਪੰਜਾਬੀਆਂ ਨਾਲ ਖੜ੍ਹਨਾ ਚਾਹੀਦਾ। ਤੁਹਾਨੂੰ ਪਤਾ ਪੰਜਾਬ ਦਾ ਆਪਣਾ ਹਰੇਕ ਨਾਲ ਹੀ ਖੜ੍ਹਦਾ ਜੀ, ਭਾਵੇਂ ਉਹ ਪੰਜਾਬੀ ਹੋਵੇ, ਭਾਵੇਂ ਕੋਈ ਵੀ ਹੋਵੇ, ਕੋਈ ਵੀ ਕਮਿਊਨਿਟੀ ਹੋਵੇ, ਆਪਾਂ ਤਾਂ ਹਰੇਕ ਨਾਲ ਹੀ ਖੜ੍ਹਦੇ ਹਾਂ ਜੀ, ਫਿਰ ਆਪਾਂ ਨੂੰ ਆਪਣਿਆਂ ਨਾਲ ਵੀ ਖੜ੍ਹਨਾ ਚਾਹੀਦਾ ਜੀ। ਹਾਂਜੀ,
ਬਾਈ ਜੀ, ਜਦੋਂ ਮੈਂ ਵੈਸੇ ਮੈਨੂੰ ਇਸ ਮੌਕੇ 'ਤੇ ਪਤਾ ਨਹੀਂ ਉਹ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ, ਪਰ ਤੁਹਾਡਾ ਮੈਂ ਵੀ ਸੰਘਰਸ਼ ਦੇਖਿਆ, ਜਦੋਂ ਤੁਹਾਡੇ ਲੈਂਟਰ ਪਿਆ ਤੁਹਾਡੀ ਵੀ ਖੁਸ਼ੀ ਦੇਖਣ ਵਾਲੀ ਸੀ। ਉਹ ਮੈਂ ਕਹਾਂਗਾ ਪਹਿਲਾਂ ਤਾਂ ਤੁਹਾਨੂੰ ਉਸ ਚੀਜ਼ ਨੂੰ ਮੈਂ ਐਪਰੀਸ਼ੀਏਟ ਵੀ ਕਰਾਂਗਾ ਉਸ ਚੀਜ਼ ਨੂੰ ਵੀ ਤੁਸੀਂ ਮਿਹਨਤ ਕੀਤੀ ਆ ਤਾਂ ਉਹ ਸਭ ਕੁਝ ਬਣਾਇਆ। ਪਰ ਤੁਸੀਂ ਪਹਿਲਾਂ ਕਿਹਾ ਮੈਂ ਇਹਨਾਂ ਨਾਲ ਲਿੰਕ ਕਰਦਾ, ਇਹਨਾਂ ਦੇ ਜਦੋਂ ਮਿਹਨਤ ਵਾਲੇ ਬਣੇ ਚੁਬਾਰੇ ਇੱਦਾਂ ਢਹਿ ਜਾਂਦੇ ਨੇ ਉਦੋਂ
ਬਹੁਤ ਦੁੱਖ ਲੱਗਦਾ ਜੀ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਮੇਰੇ ਲੈਂਟਰ 'ਤੇ ਇਕੱਠੇ ਹੋਏ ਸੀ, ਮੇਰੀ ਖੁਸ਼ੀ 'ਚ ਇਕੱਠੇ ਹੋਏ ਸੀਗੇ, ਇਹ ਵੀ ਸਮਝ ਲਓ ਵੀ ਮੇਰਾ ਹੀ ਦੁੱਖ ਆ ਤੇ ਮੇਰੇ ਦੁੱਖ 'ਚ ਵੀ ਇਕੱਠੇ ਹੋ ਸਾਰੇ ਜਣੇ ਆ ਕੇ, ਜਿੰਨੇ ਵੀ ਆ ਮੈਨੂੰ ਪਿਆਰ ਕਰਦੇ ਆ ਭਰਾ ਸਾਰੇ ਇੱਥੇ ਪਹੁੰਚੋ ਜੀ।
ਬੜੀ ਵੱਡੀ ਗੱਲ ਕਹਿ ਤੀ ਤੁਸੀਂ ਵੀ ਉਹ ਵੀ ਮੇਰਾ ਹੀ ਸੀ ਤੇ ਇਹ ਵੀ, ਮਤਲਬ ਹੁਣ ਮੈਂ ਕਹਿੰਦਾ ਜਿੱਥੇ ਇਸ ਸਮੇਂ ਪੋਲੀਟਿਕਸ ਛੱਡ ਕੇ ਜਾਂ ਸਭ ਕੁਝ ਛੱਡ ਕੇ, ਚਲੋ ਸਵਾਲ ਤਾਂ ਪੁੱਛਣੇ ਜ਼ਰੂਰੀ ਆ, ਅਸੀਂ ਵੀ ਸਰਕਾਰਾਂ ਨੂੰ ਸਵਾਲ ਪੁੱਛਦੇ ਹਾਂ।
ਹਾਂਜੀ, ਮੇਰਾ ਹੀ ਹੈ ਜੀ।
ਤੇ ਹੁਣ ਮੈਨੂੰ ਲੱਗਦਾ ਵੀ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਆ, ਭਾਵੇਂ ਉਹ ਕੋਈ ਐਕਟਰ ਹੈ, ਭਾਵੇਂ ਸਿੰਗਰ ਹੈ, ਭਾਵੇਂ ਪੋਲੀਟੀਸ਼ੀਅਨ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ।
ਹਾਂਜੀ, ਲੋੜ ਹੈਗੀ ਹੈ। ਹਾਂਜੀ।
ਬਾਈ ਜੀ, ਕਿੱਦਾਂ ਦੇਖਦੇ ਹੋ ਇੰਡਸਟਰੀ ਨਾਲ ਗੱਲ ਹੁੰਦੀ ਹੈ ਤਾਂ ਮੈਨੂੰ ਲੱਗਦਾ, ਮੈਨੂੰ ਵੀ ਪਤਾ ਇੰਡਸਟਰੀ 'ਚ ਬੜੇ ਸੁਹਿਰਦ ਲੋਕ ਵੀ ਆ, ਕਈ ਹੈਗੇ ਨੇ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਬੜੇ ਸੁਹਿਰਦ ਲੋਕ ਹੀ ਨੇ ਵੀ ਨੇ, ਉਹ ਕਹਿੰਦੇ ਹੋਣੇ ਆ ਵੀ ਅਸੀਂ ਮਦਦ ਕਰਨਾ ਚਾਹੁੰਦੇ ਆ, ਕਿਸੇ ਨਾ ਕਿਸੇ ਨਾਲ ਕੋਈ ਗੱਲ ਹੋਈ।
ਨਹੀਂ, ਮੈਂ ਤਾਂ ਪਰਸੋਂ ਚੌਥੀ ਬਾਹਰੋਂ ਆਇਆ ਜੀ ਹਲੇ, ਮਤਲਬ ਮੇਰੀ ਹਜੇ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਮਤਲਬ ਚਲੋ ਭਰਾ ਹੈਗੇ ਆ ਸਾਰੇ ਮਦਦ ਕਰਨ ਵਾਲੇ, ਜ਼ਰੂਰ ਕਰਨਗੇ ਜੀ, ਜਿਹੜੇ ਵੀ ਮੇਰੇ ਨਾਲ ਆ, ਮਤਲਬ ਕਲਾਕਾਰ ਭਰਾ ਲਾ ਲਓ ਜਾਂ ਕੋਈ ਵੀ ਲਾ ਲਓ, ਉਹ ਸਾਰੇ ਮਦਦ ਜ਼ਰੂਰ ਕਰਨਗੇ।
ਤੁਸੀਂ ਬਾਹਰੋਂ ਆਉਂਦੇ ਸਿੱਧਾ ਹੀ ਇੱਥੇ ਆ ਗਏ, ਮਤਲਬ ਘਰੇ ਬੈਠਿਆ ਨਹੀਂ ਗਏ?
ਨਹੀਂ ਜੀ, ਮੈਂ ਕੱਲ੍ਹ ਹੀ ਪਿੰਡ ਆਇਆ ਸੀਗਾ ਜੀ, ਕੱਲ੍ਹ ਹੀ ਮੈਂ ਆਉਣਾ ਸੀਗਾ, ਕੱਲ੍ਹ ਅਸੀਂ ਲੇਟ ਹੋ ਗਏ ਜੀ ਫਿਰ, ਅਤੇ ਫਿਰ ਤਾਂ ਹੀ ਅੱਜ ਸਵੇਰੇ ਸਵੇਰ ਦੇ ਨਿਕਲੇ ਹੋਏ ਆ ਜੀ ਅਸੀਂ, 9-10 ਵਜੇ ਦੇ ਨਿਕਲੇ ਹਾਂਜੀ। ਅਤੇ ਮੇਰਾ ਪਿੰਡ ਕਾਫੀ ਦੂਰ ਆ ਇੱਥੋਂ, 200-250 ਕਿਲੋਮੀਟਰ। ਹਾਂਜੀ
200-250 ਕਿਲੋਮੀਟਰ ਤੁਹਾਡਾ ਪਿੰਡ, ਕਿਉਂਕਿ ਮੈਨੂੰ ਲੱਗ ਰਿਹਾ ਸੀ ਵੀ ਤੁਸੀਂ ਤੁਹਾਡਾ ਪਿੰਡ ਕਾਫੀ ਦੂਰ ਹੈ।
ਹਾਂਜੀ, ਕਾਫੀ ਦੂਰ ਆ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ ਮੇਰਾ, ਮਰਾੜ ਕਲਾਂ ਪਿੰਡ ਆ, 200-250 ਕਿਲੋਮੀਟਰ ਹੈਗਾ ਜੀ ਇੱਥੋਂ। ਹਾਂਜੀ,
ਉੱਥੇ ਕਿੱਦਾਂ ਹਾਲਾਤ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ ਉੱਥੇ, ਕੁਛ ਇਹੋ ਜਿਹਾ ਨਹੀਂ?
ਨਹੀਂ ਉੱਥੇ ਤਾਂ ਹਾਲੇ ਤੱਕ ਇਹੋ ਜਿਹਾ ਕੁਛ ਨਹੀਂ ਹੈ।
ਫਿਰ ਇੱਕ
ਹਾਂਜੀ, ਮੈਂ ਨਾ ਇਹੀ ਚੀਜ਼ ਸੋਚਦਾ ਹੁੰਦਾ ਵੀ ਮਤਲਬ ਮੈਂ ਆਪਦੇ ਆਪ ਨੂੰ ਉਹ ਥਾਂ 'ਤੇ ਖੜਾਉਣਾ ਹੁੰਦਾ ਜੀ, ਮਤਲਬ ਜਿੰਨੇ ਵੀ ਹੁਣ ਚਲੋ ਹੈ ਨਾ ਘਰ ਆ ਜਾਂ ਜਿੰਨੇ ਵੀ ਲੋਕ ਆ ਜਾਂ ਕੁਛ ਵੀ ਹੈ ਨਾ, ਵੀ ਉਹ ਹੜ੍ਹ ਪੀੜਤ ਆ ਹੈ ਨਾ, ਉਹਨਾਂ ਨੂੰ ਮੈਂ ਆਪਦੀ ਜਗ੍ਹਾ ਖੜਾਉਣਾ ਹੁੰਦਾ ਜੀ, ਉਹਨਾਂ ਦੀ ਜਗ੍ਹਾ ਮੈਂ ਖੜ੍ਹਦਾ ਸੋਰੀ। ਅਤੇ ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਯਾਰ ਜੇ ਕੱਲ੍ਹ ਨੂੰ ਇਹੋ ਜਿਹੀ ਆਫਤ ਆਪਣੇ 'ਤੇ ਆਵੇ ਤਾਂ ਮੈਨੂੰ ਕਿੱਦਾਂ ਦਾ ਫੀਲ ਹੋਵੇ। ਇਸ ਲਈ ਮਤਲਬ ਅੱਖਾਂ 'ਚੋਂ ਹੰਝੂ ਵੀ ਆਉਂਦੇ ਆ ਜੀ ਹੈ ਨਾ, ਅਤੇ ਦੁੱਖ ਲੱਗਦਾ ਜੀ ਇਹ ਚੀਜ਼ਾਂ ਨੂੰ ਦੇਖ ਕੇ।
ਜਦੋਂ ਛੋਟੇ ਬੱਚਿਆਂ ਨੂੰ ਰੋਂਦੇ ਦੇਖਦੇ ਹੋ, ਮਾਤਾਵਾਂ ਨੂੰ ਰੋਂਦੇ ਦੇਖਦੇ ਹੋ, ਉਹਨਾਂ 'ਚ ਆਪਣਾ ਆਪ ਨੂੰ ਹੀ ਦੇਖਣ ਲੱਗ ਜਾਂਦੇ।
ਹੁਣ ਮੈਂ <clears throat> ਕਾਫੀ ਵੀਡੀਓ ਦੇਖਦਾ ਜੀ, ਜਿਵੇਂ ਪਸ਼ੂ ਵਿਚਾਰੇ ਰੁੜੇ ਫਿਰਦੇ ਆ ਜੀ ਕਈ, ਹਾਂਜੀ, ਕਈਆਂ ਦੀ ਡੈਥ ਹੋ ਗਈ ਹੈ ਨਾ। ਮਤਲਬ ਇੱਦਾਂ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ ਸੀਗਾ, ਇੱਥੋਂ ਕਰਮੂ ਵਾਲੇ ਤੋਂ ਸਰਪੰਚ ਸਾਹਿਬ ਆ, ਇਹਨਾਂ ਨੇ ਸਾਨੂੰ ਵੀਡੀਓ ਦਿਖਾਈ ਸੀਗੀ, ਐਂ ਪਸ਼ੂ ਰੁੜੇ ਜਾਂਦੇ ਆ ਜੀ, ਵਿੱਚ ਘਰ ਪਾਣੀ ਦੇ ਵਿੱਚ, ਇੱਕ ਦੋ ਘਰ ਇੱਦਾਂ ਦਿਖਾਏ ਮੈਨੂੰ ਉਹਨਾਂ ਨੇ। ਹਾਂਜੀ, ਉਹ ਚੀਜ਼ਾਂ ਨੂੰ ਦੇਖ ਕੇ ਦੁੱਖ ਲੱਗਦਾ ਜੀ।
ਤੁਸੀਂ ਅੱਜ ਹਰੀਕੇ ਦੇ ਪਿੰਡਾਂ 'ਚ ਗਏ ਹੋ?
ਅਸੀਂ ਇੱਧਰ ਚਾਰ ਪੰਜ ਪਿੰਡਾਂ 'ਚ ਜਾ ਕੇ ਆਏ ਜੀ ਪਹਿਲਾਂ, ਮਤਲਬ ਮੈਨੂੰ ਪਿੰਡਾਂ ਦੇ ਨਾਮ ਨਹੀਂ ਪਤਾ, ਸਰਪੰਚ ਸਾਹਿਬ ਨੂੰ ਪਤਾ ਜੀ।
ਵੈਸੇ ਕੀ ਕੀ ਹਾਲਾਤ ਨੇ ਪਿੰਡਾਂ ਦੇ ਵਿੱਚ ਵੀ? ਕਿਉਂਕਿ ਗਰਾਊਂਡ ਰਿਐਲਿਟੀ ਜਿਹੜੀ ਹੈ ਨਾ, ਲੋਕਾਂ ਤੱਕ ਵੀਡੀਓਜ਼ ਪਹੁੰਚ ਜਾਂਦੀ ਆ, ਪਰ ਲੋਕਾਂ ਤੱਕ ਕਿਤੇ ਨਾ ਕਿਤੇ ਆਹ ਨਹੀਂ ਪਹੁੰਚ ਪਾਉਂਦਾ ਵੀ ਇਹ ਵੀਡੀਓ ਕਿੱਥੇ ਦੀ ਹੈ, ਇੱਕ ਲੋਕੇਸ਼ਨ ਕਿੱਥੇ ਦੀ ਆ, ਅਸਲ ਦੇ ਵਿੱਚ ਪੰਜਾਬ ਦੇ ਹਾਲਾਤ ਕੀ ਆ, ਗਰਾਊਂਡ ਰਿਐਲਿਟੀ ਕੀ ਆ ਜੋ ਤੁਹਾਨੂੰ ਨਜ਼ਰ ਆਈ।
ਇਹ ਤਾਂ ਸਾਰਿਆਂ ਦੇ ਸਾਹਮਣੇ ਹੈ ਜੀ, ਸਾਰਿਆਂ ਨੂੰ ਦਿਖ ਰਿਹਾ ਹੈ ਨਾ ਕਿੱਦਾਂ ਮਤਲਬ ਪਾਣੀ ਆਇਆ ਪਿੰਡਾਂ ਦਾ, ਸਾਰਾ ਕੁਝ ਪਤਾ ਹੀ ਆ, ਸਾਰਾ ਕੁਝ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਸਾਰਾ ਕੁਝ ਪਤਾ ਲੱਗ ਹੀ ਜਾਂਦਾ ਜੀ। ਅਤੇ ਮਤਲਬ ਮੈਂ ਜਿੱਥੋਂ ਕੁ ਤੱਕ ਦੇਖਿਆ, ਮੈਨੂੰ ਸੋਸ਼ਲ ਮੀਡੀਆ ਤੋਂ ਹਟ ਕੇ ਵੀ ਕੁਛ ਦਿਖਿਆ ਹੈ ਨਾ, ਲੋਕ ਵਿਚਾਰੇ ਭੁੱਖ ਨਾਲ ਹੈ ਨਾ ਜੂਝ ਰਹੇ ਆ ਜਾਂ ਕੁਛ ਵੀ, ਅਤੇ ਮੈਂ ਸਾਰਿਆਂ ਨੂੰ ਮਤਲਬ ਹੈਲਪ ਕਰਨੀ ਚਾਹੀਦੀ ਹੈ ਜੀ ਸਾਰਿਆਂ ਨੂੰ।
ਇੱਕ ਇਹ ਵੀ ਗੱਲ ਆ ਨਾ ਪੰਜਾਬੀਆਂ ਦੀ, ਇੱਕ ਮੈਂ ਕਹਾਂਗਾ ਵੀ ਚਲੋ ਚੰਗੀ ਕਿਸਮਤ ਆ, ਮੈਂ ਉਸ ਨੂੰ ਮਾੜੀ ਨਹੀਂ ਕਹੂੰਗਾ, ਵੀ ਰੱਬ ਨੇ ਇਹਨਾਂ ਨੂੰ ਇੰਨੀ ਸ਼ਕਤੀ ਦਿੱਤੀ ਹੈ ਵੀ ਇੱਕ ਦੂਜੇ ਨਾਲ ਖੜ ਜਾਂਦੇ ਆ। ਪਰ ਕਈ ਵਾਰੀ ਐਂ ਹੀ ਹੁੰਦਾ ਨਾ ਵੀ ਇਹਨਾਂ ਨੂੰ ਇੱਕ ਦੂਜੇ ਨਾਲ ਖੜਨਾ ਪੈਂਦਾ, ਇਹਨਾਂ ਨਾਲ ਕੋਈ ਨਹੀਂ ਖੜਦਾ।
ਇੱਦਾਂ ਦਾ ਹੁੰਦਾ ਜੀ, ਹੁੰਦਾ ਹੀ ਹੈ ਜੀ। ਮਤਲਬ ਆਪਣੇ ਪੰਜਾਬ ਵਾਲੇ ਤਾਂ ਸਾਰਿਆਂ ਨਾਲ ਹੀ ਖੜ੍ਹਦੇ ਜੀ, ਪੰਜਾਬੀ ਤਾਂ ਆਪਣੇ ਸਾਰਿਆਂ ਨਾਲ ਹੀ ਖੜ੍ਹਦੇ ਆ। ਅਤੇ ਜਦੋਂ ਪੰਜਾਬ ਨਾਲ ਖੜ੍ਹਨ ਦਾ ਟਾਈਮ ਆਉਂਦਾ, ਉਦੋਂ ਆਪਾਂ ਇਕੱਲੇ ਹੀ ਰਹਿ ਜਾਂਦੇ ਹਾਂ, ਉਦੋਂ ਇਕੱਲਾ ਪੰਜਾਬ ਰਹਿ ਜਾਂਦਾ ਜੀ।
ਅੱਜ ਅੰਨਦਾਤਾ ਦੀ ਫਸਲ ਨਹੀਂ ਲੱਭ ਰਹੀ, ਅੰਨਦਾਤਾ ਦੀ ਫਸਲ ਰੁੜ ਗਈ ਹੋਈ ਹੈ। ਜਿੱਥੇ ਕਈ, ਮੈਂ ਤਾਂ ਕਈ ਇਹੋ ਜਿਹੇ ਪਿੰਡ ਦੇਖੇ ਉੱਥੇ ਜ਼ਮੀਨ ਨਾਲ ਨਾਲ ਦਰਿਆ ਦੀ ਰੁੜ ਗਈ। ਉਹ ਵਿਚਾਰਿਆਂ ਦੇ ਤਾਂ ਹਾਲਾਤ ਇੰਨੇ ਮਾੜੇ ਸੀ, ਉਹ ਕਹਿੰਦੇ ਸੀਗੇ ਵੀ ਸਾਡੀ ਤਾਂ ਜ਼ਮੀਨ ਹੀ ਚਲੀ ਗਈ, ਅਸੀਂ ਹੁਣ ਲੋਕਾਂ ਦੀ ਤਾਂ ਜਿਹੜੀ ਇਹ ਖੇਤੀ ਖਤਮ ਹੋਈ ਹੈ, ਲੋਕਾਂ ਦੀ ਜਿਹੜੀ ਫਸਲ ਹੈ ਉਹ ਖਤਮ ਹੋਈ ਹੈ, ਅਸੀਂ ਤਾਂ ਖੇਤੀ ਹੁਣ ਕਿੱਥੇ ਕਰਨੀ ਹੈ।
ਹਾਂਜੀ, ਉਹੀ ਹੁਣ ਝੋਨਾ ਵੀ ਰੁੜ ਗਿਆ ਜੀ, ਹੁਣ ਅੱਗੇ ਕਹਿ ਰਹੇ ਆ ਵੀ ਕਣਕ ਵੀ ਨਹੀਂ ਹੋਣੀ ਜੀ, ਮਤਲਬ ਅਗਲਾ ਸਾਲ ਵੀ, ਅਗਲਾ ਸੀਜ਼ਨ ਵੀ ਇੱਦਾਂ ਹੀ ਜਾਊਗਾ ਜੀ। ਪਰ ਆਪਾਂ ਤਾਂ ਚਲੋ ਰੱਬ ਅੱਗੇ ਅਰਦਾਸ ਕਰਦੇ ਹਾਂ ਜੀ, ਸਾਰਾ ਕੁਛ ਸਹੀ ਹੋ ਜਾਏ ਜੀ।
ਇੱਕ ਬਾਈ ਜੀ, ਇੱਕ ਇਹ ਵੀ ਦੇਖਦਾ ਮੈਂ ਬੜੀਆਂ ਵੀਡੀਓ, ਮੈਂ ਵੀ ਜਾ ਕੇ ਆਇਆ ਅਜਨਾਲੇ, ਜਾ ਕੇ ਆਇਆ ਅਜਨਾਲੇ, ਰਸਤਾ ਤੱਕ ਬੰਦ ਹੋ ਗਿਆ ਸੀ, ਤਾਂ ਵੀ ਜਿਹੜੇ ਆ ਉਹ ਸੇਵਾ ਕਰਨ ਵਾਲੇ ਉਹ ਰੁਕੇ ਨਹੀਂ, ਉਹ ਕਿਸੇ ਨਾ ਕਿਸੇ ਤਰੀਕੇ ਰਸਤਾ ਡਿਵਰਟ ਤੋਂ ਜਾਂ ਕਿਸੇ ਤਰੀਕੇ ਜਾਂਦੇ ਰਹੇ ਆ। ਇਹੋ ਜਿਹੀ ਚੀਜ਼ ਮੈਨੂੰ ਨਹੀਂ ਲੱਗਦਾ ਕਿੱਥੇ ਹੋ ਸਕਦੀ ਹੈ ਪੰਜਾਬ ਤੋਂ ਇਲਾਵਾ।
ਇੱਦਾਂ ਹੀ ਹੈ ਜੀ, ਬਸ ਤੁਹਾਨੂੰ ਪਤਾ ਹੀ ਹੈ ਹੁਣ ਪੰਜਾਬ ਵਾਲਿਆਂ ਦਾ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਨੇ ਵੀ ਖੜ੍ਹਦੇ ਆਪਣੇ ਪੰਜਾਬੀ ਸਾਰੇ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਜੇ ਤੁਸੀਂ ਕੁਝ ਅਖੀਰ ਤੇ ਕੁਝ ਮੈਸੇਜ ਪੰਜਾਬ ਦੀ ਜਨਤਾ ਨੂੰ ਦੇਣਾ ਚਾਹੁੰਦੇ ਹੋ, ਕਿਉਂਕਿ ਲੋਕ ਤੁਹਾਨੂੰ ਸੁਣਦੇ ਨੇ। ਤੁਸੀਂ ਮੈਨੂੰ ਸ਼ੁਰੂਆਤ ਦੇ ਵਿੱਚ ਕਹਿ ਦਿੱਤਾ ਸੀ ਵੀ ਮੈਨੂੰ ਬੋਲਣਾ ਨਹੀਂ ਆਉਂਦਾ, ਪਰ ਮੈਂ ਕਿਹਾ ਸੀ ਕੋਈ ਨਾ ਬਾਈ ਜੀ ਵੀ ਤੁਹਾਡੀ ਆਵਾਜ਼ ਜਿਹੜੀ ਆ ਉਹ ਲੋਕਾਂ ਤੱਕ ਪਹੁੰਚੇਗੀ, ਤੁਹਾਡਾ ਬੋਲਣਾ ਇਸ ਸਮੇਂ ਜ਼ਰੂਰੀ ਹੈ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਇੱਕ ਪੰਜਾਬੀਆਂ ਨੂੰ?
ਮੈਂ ਤਾਂ ਇਹੀ ਕਹਿੰਦਾ ਵੀ ਜੋ ਅੱਜ ਕੱਲ੍ਹ ਹਾਲਾਤ ਆ ਜੀ, ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਖੜ੍ਹਨਾ ਚਾਹੀਦਾ ਜੀ। ਮਤਲਬ ਇੱਥੇ ਮੈਂ ਹੁਣ ਦੇਖਿਆ ਉਹ ਬੰਨ੍ਹ ਟੁੱਟ ਗਿਆ ਜੀ ਸਾਰਾ, ਅਤੇ ਉੱਥੇ ਸੰਗਤ ਦੀ ਬਹੁਤ ਲੋੜ ਆ ਜੀ। ਹੁਣ ਉੱਥੇ ਜਿਹੜੇ ਬਾਈ ਕੰਮ ਕਰ ਰਹੇ ਸੀ ਉਹ ਕਹਿੰਦੇ ਵੀ ਸਾਨੂੰ ਖਾਣ ਪੀਣ ਨਹੀਂ ਚਾਹੀਦਾ, ਸਾਨੂੰ ਸੰਗਤ ਦੀ ਲੋੜ ਆ, ਵੀ ਉੱਥੇ ਕੰਮ ਕਰਾਉਣ ਵਾਲਿਆਂ ਦੀ ਲੋੜ ਆ ਜੀ ਜਾਂ ਮਿੱਟੀ ਦੀ ਲੋੜ ਆ ਜੀ। ਅਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਉੱਥੇ ਜ਼ਰੂਰ ਪਹੁੰਚੋ ਜੀ।
ਇਹ ਹਰੀਕੇ ਦੇ ਵਿੱਚ ਅਸੀਂ ਪਿੰਡ ਮਰੜ ਹੈ, ਮਰੜ ਪਿੰਡ ਦੇ ਵਿੱਚ ਬਾਈ ਨੇ ਕਹਿਤਾ ਵੀ ਲੋਕਾਂ ਦੀ ਲੋੜ ਹੈ।
ਹਰੀਕੇ ਪੱਤਣ ਕੋਲੇ ਪਿੰਡ ਮਰੜ ਆ ਜੀ। ਮਰੜ, ਹਾਂ।
ਇਹਨਾਂ ਨੇ ਸਿੱਧਾ ਕਹਿਤਾ ਸਾਨੂੰ ਰਸਦ ਦੀ ਨਹੀਂ ਲੋੜ, ਤੁਹਾਨੂੰ ਕੋਈ ਰਸਦ ਦੀ ਕਿਸੇ ਚੀਜ਼ ਦੀ ਨਹੀਂ ਹੋਰ ਲੋੜ।
ਨਹੀਂ ਸਰ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਏਡੀ 200 ਕਿਲੋਮੀਟਰ ਤੋਂ ਸਾਡੇ ਕੋਲ ਆਏ ਚੱਲ ਕੇ ਜੀ। ਮੇਰਾ ਪਿੰਡ ਕਰਮੂ ਵਾਲਾ ਜੀ, ਚੋਹਲਾ ਸਾਹਿਬ ਲਾਗੇ। ਤੇ ਇਹਨਾਂ ਨੇ ਸਾਡੀ ਵੀਡੀਓ ਵੇਖ ਕੇ ਤੇ ਸਾਨੂੰ ਇਹਨਾਂ ਸਾਡੇ ਨਾਲ ਕਨੈਕਟ ਕੀਤਾ ਵੀ ਕੋਈ ਮੁਸ਼ਕਲ ਅਸੀਂ ਵੀ ਚਲੋ ਤੁਹਾਡੇ ਸਾਹਮਣੇ ਹੀ ਆ, ਜੋ ਵੀਡੀਓ ਚੱਲਦੀ ਉਹ ਦੀਂਹਦਾ ਹੀ ਆ, ਨੁਕਸਾਨ ਤੇ ਹੋਣ ਡਿਆ, ਪਿੰਡਾਂ ਦੇ ਪਿੰਡ ਰੁੜੇ ਪਏ ਆ, ਸਾਰਾ ਜੋ ਫਸਲ ਜੋ ਮਾਲ ਡੰਗਰ ਸਾਰਾ ਨੁਕਸਾਨ ਹੋ ਗਿਆ ਜੀ। ਤੇ ਚਲੋ ਇਹਨਾਂ ਦਾ ਵੀ ਅਸੀਂ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਇਹ ਆਪਦਾ ਸਾਰਾ ਕੰਮ ਛੱਡ ਕੇ ਸਾਡੇ ਕੋਲ ਪਹੁੰਚੇ ਆ। ਤੇ ਅਸੀਂ ਹੋਰ ਵੀ ਜਿਹੜੇ ਵੀ ਹੈਗੇ ਆ ਸਾਰਿਆਂ ਨੂੰ ਮੈਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਪਹੁੰਚੋ ਤੇ ਸਾਡੀ ਕੋਈ ਸਾਰ ਲਓ ਜਾਏ।
ਇੱਕ ਗੱਲ ਕਹਿੰਦੇ ਨਾ, ਜਿਹੜਾ ਮਿੱਟੀ ਨਾਲ ਜੁੜਿਆ ਰਹਿੰਦਾ ਉਹਨੂੰ ਪਤਾ ਹੁੰਦਾ ਮੇਰੀ ਜੜ੍ਹਾਂ ਕਿੱਥੇ ਹੈ, ਤੇ ਉਹ ਇਸ ਬਾਈ ਨੂੰ ਪਤਾ ਵੀ ਇਹ ਮਿੱਟੀ ਨਾਲ ਜੁੜਿਆ ਹੈ, ਮਿੱਟੀ ਤੋਂ ਹੀ ਉੱਭਰ ਕੇ ਆਇਆ, ਮਿੱਟੀ ਨੂੰ ਹੀ ਇਹਨੇ ਸੋਨਾ ਬਣਾ ਦਿੱਤਾ, ਤੇ ਇਸ ਬਾਈ ਨੂੰ ਪਤਾ ਵੀ ਅਸਲ।
ਇਹਨਾਂ ਆਪ ਸਾਨੂੰ ਫੋਨ ਕਰਕੇ ਪੁੱਛਿਆ ਵੀ ਦੱਸੋ ਕੋਈ ਮੁਸ਼ਕਲ। ਅਸੀਂ ਵੀ ਜੋ ਮੁਸ਼ਕਲ ਤੇ ਤਾਂ ਦੀਂਹਦੀ ਆ ਵੀ ਜੋ ਪਾਣੀ ਆ, ਸਾਰੇ ਵੀਡੀਓ ਚੱਲਣ ਡਈ ਆ, ਨੁਕਸਾਨ ਤੇ ਹੋਣ ਡਿਆ, ਘਰਾਂ ਦੇ ਘਰ ਉੱਜੜ ਕੇ ਬੈਠੇ ਆ ਜੀ। ਤੇ ਇਹਨਾਂ ਸਵੇਰ ਦੇ ਸਾਡੇ ਕੋਲ 4-5 ਪੇੜ ਕੱਢੇ ਆ ਜੀ ਇਹਨਾਂ। ਹਾਂਜੀ। ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਅਸੀਂ ਇਹ ਵੀਰ ਦਾ ਬੜਾ ਧੰਨਵਾਦ ਕਰਦੇ ਹਾਂ ਜਿੰਨੇ ਆਪਦੇ ਬਾਹਰ ਦਾ ਸਫ਼ਰ, ਲੋਕੀ ਥੱਕ ਜਾਂਦੇ ਨਹੀਂ ਤੇ ਜਾ ਕੇ ਆਖਦੇ ਆ ਕਿ ਅਸੀਂ ਤੇ ਹੁਣ ਅਰਮਾਨ ਕਰਨਾ, ਪਰ ਵੀਰ ਨੇ ਲੋਕਾਂ 'ਚ ਦਰਦ ਵੇਖਿਆ ਕਿ ਇੱਥੇ ਲੋਕ ਡੁੱਬੇ ਪਏ ਨੇ। ਉਤਰਦਿਆਂ ਹੀ ਆਪਦੇ ਘਰੋਂ ਦੇਗਾਂ ਬਣਾ ਕੇ, ਚੌਲਾਂ ਦੀਆਂ ਦੇਗਾਂ ਬਣਾ ਕੇ ਤੇ ਇਹਨੇ ਸਾਡੇ ਕੋਲ ਪਹੁੰਚਾਈਆਂ। ਵੀਰ ਦਾ ਇਹ ਗੱਲੋਂ ਬਹੁਤ ਧੰਨਵਾਦ ਕਰਦੇ, ਇਹਨੇ ਦਰਦ ਵੇਖਿਆ। ਇਹ ਮਾੜੇ ਇੱਕ ਛੋਟੇ ਘਰ 'ਚੋਂ ਉੱਠ ਕੇ ਵੀ ਲੋਕਾਂ ਦੀ ਇੰਨੀ ਸਹਾਇਤਾ ਕਰਨ ਦਿਆ ਵਾ। ਜੋ ਇਹਨੂੰ ਦਰਦ ਲੱਗਾ, ਇਹਨੇ ਉਸੇ ਵੇਲੇ ਹੀ ਉਸ 'ਤੇ ਪਹਿਰਾ ਦਿੰਦਿਆਂ ਆ ਇੱਥੇ ਪਹੁੰਚਿਆ। ਸਾਨੂੰ ਇਹਨੇ ਪੁੱਛਿਆ ਕਿ ਕਿੱਥੇ ਜਾਣਾ ਚਾਹੀਦਾ। ਸਾਨੂੰ ਪਤਾ ਲੱਗਾ ਕਿ ਮਰੜੀ ਬਹੁਤ ਜ਼ਿਆਦਾ ਢਾਹ ਲੱਗੀ ਆ ਤੇ ਬਾਬੇ ਉੱਥੇ ਜਿਹੜੀ ਨੋਚ ਉਹ ਲਾ ਰਹੇ ਆ। ਸੋ ਵੀਰ ਨੇ ਦਵਾ ਦਵ ਗੱਡੀਆਂ ਇੱਧਰ ਨੂੰ ਘੁਮਾਈਆਂ ਤੇ ਕਹਿੰਦਾ ਪਹਿਲਾਂ ਆਪਾਂ ਉੱਥੇ ਜਾ ਕੇ ਤੇ ਉਹਦਾ ਹਾਲ ਚਾਲ ਪੁੱਛਦੇ ਲੋਕਾਂ ਦਾ, ਜੋ ਉੱਥੇ ਲੋੜ ਹੋਊਗੀ ਆਪਾਂ ਉੱਥੇ ਗਾਂਹ ਤੋਂ ਵੀ ਪਹੁੰਚਾਵਾਂਗੇ। ਵੀਰ ਨੇ ਬਹੁਤ ਸਾਡੀ ਉੱਥੇ ਪਿੰਡਾਂ ਦੇ ਵਿੱਚ ਮਗਰ ਵੀ ਹੈਲਪ ਕੀਤੀ, ਗਾਂਹ ਵੀ ਸਾਨੂੰ ਇਹਨੇ ਕਿਹਾ ਵਾ ਕਿ ਕੋਈ ਗੱਲ ਨਹੀਂ, ਜੋ ਵੀ ਤੁਹਾਨੂੰ ਲੋੜ ਹੋਊਗੀ ਮੈਂ ਜਿੰਨੇ ਜੋਗਾ ਹੈਗਾ ਮੈਂ ਪਹੁੰਚਾਊਂਗਾ। ਸੋ ਵੀਰ ਦਾ ਫਿਰ ਅਸੀਂ ਵਾਰ-ਵਾਰ ਧੰਨਵਾਦ ਹੀ ਕਰ ਸਕਦੇ ਹਾਂ ਵੀਰ ਦਾ, ਕਿਉਂਕਿ ਹੋਰ ਗਾਇਕ ਵੀ ਹੈਗੇ ਆ ਵੀਰੇ ਪੰਜਾਬ ਦੇ ਵਿੱਚ, ਅਰਬਾਂ ਪਤੀ ਹੈਗੇ ਆ, ਜਿਹਦੀ ਮਰਜ਼ੀ ਬਾਂਹ ਫੜ ਸਕਦੇ, ਜ਼ਿਲ੍ਹਾ ਜ਼ਿਲ੍ਹਾ ਤੱਕ ਸਾਂਭ ਸਕਦੇ ਆ ਉਹ। ਤੇ ਵੀਰ ਇੱਕ ਗਰੀਬ ਘਰ ਦੇ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆਇਆ ਤੇ ਇਹਨੇ ਸਾਡੇ ਸਾਰੇ ਨਗਰ ਦੀ ਉੱਥੇ ਪਿੰਡ ਕਰਮੂ ਵਾਲਾ, ਧੁੰਨ ਢਾਏ ਵਾਲਾ, ਚੰਬਾ ਕਲਾਂ, ਚੰਬਾ ਹਵੇਲੀਆਂ, ਕਮੋ, ਉੱਥੇ ਲੋਕਾਂ ਦੇ ਘਰ ਘਰ ਜਾ ਕੇ ਵੀਰ ਨੇ ਰਾਸ਼ਨ ਵੰਡਿਆ। ਹੋਰ ਵੀ ਸਹਾਇਤਾ ਜੋ ਜਾਨੀ ਕਰਨ ਵਾਲੀ ਸੀ ਇਹਨੇ ਵੀਰ ਨੇ ਕੀਤੀ ਹੈ।
ਤੇ ਦਿਖਾਵਾ ਨਹੀਂ ਕੀਤਾ ਕਿਸੇ ਗੱਲ।
ਨਾ ਵੀਰੇ, ਇਹ ਕਹਿੰਦਾ ਰਿਹਾ ਯਾਰ ਮੇਰੇ ਕੋ ਆਓ, ਦਵਾਈ ਚਾਹੀਦੀ ਦਵਾਈ ਲਓ, ਆ ਰਾਸ਼ਨ ਚਾਹੀਦਾ ਰਾਸ਼ਨ ਲਓ, ਫੋਟੋ ਨਾ ਕਰਾਓ ਯਾਰ, ਫੋਟੋ ਖਿਚਾਉਣ ਨਹੀਂ ਆਂਦਾ ਮੈਂ ਤੇ ਦਰਦ ਵੇਖ ਕੇ ਆਇਆ, ਮੈਂ ਤੇ ਵੇਖਣ ਆਇਆ ਵਾਂ ਕਿ ਇੱਥੇ ਕਿੰਨੇ ਕੁ ਲੋਕ ਤੰਗ ਪਰੇਸ਼ਾਨ ਹੋਏ ਪਏ ਨੇ। ਵੀਰ ਨੇ ਤੰਗੀ ਵੇਖੀ ਲੋਕਾਂ ਦੀ, ਫੋਟੋ ਵੱਲ ਨਹੀਂ ਇਹਨੇ ਕਿ ਫੋਟੋ ਤੋਂ ਸਗੋਂ ਡੱਕਦਾ ਰਿਹਾ, ਹੁਣ ਵੀ ਇੱਥੇ ਡੱਕਦਾ ਰਿਹਾ ਕਿ ਫੋਟੋ ਨਾ ਖਿਚਾਓ, ਕੋਈ ਮੁਸ਼ਕਲ ਹੈ ਤੇ ਮੈਨੂੰ ਦੱਸੋ, ਮੈਂ ਜਿੰਨੇ ਕੁ ਜੋਗਾ ਹੈਗਾ ਤੁਹਾਡਾ ਸਾਥ ਦਿੰਦਾ।
ਬਾਈ ਜੀ, ਮੈਂ ਤਾਂ ਐਪਰੀਸ਼ੀਏਟ ਹੀ ਕਰਨਾ ਚਾਹਾਂਗਾ ਇਸ ਗੱਲ ਤੇ। ਬਾਈ ਦੀਆਂ ਅੱਖਾਂ ਵੀ ਨਮ ਹੋ ਗਈਆਂ ਗੱਲ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ।
ਨਾ ਬਾਈ, ਹੁਣ ਨਹੀਂ ਬੋਲਿਆ ਜਾਣਾ।
ਕੋਈ ਨਾ ਬਾਈ, ਧੰਨਵਾਦ। ਤੇ
ਨਾ ਨਾ।
ਕੋਈ ਨਾ। ਤੇ ਮੈਂ ਕਹਾਂਗਾ ਵੀ ਅੱਜ ਸਾਰੇ ਪੰਜਾਬ ਨੂੰ ਖੜਨ ਦੀ ਲੋੜ ਹੈ। ਇੰਡਸਟਰੀ ਨੂੰ, ਮੈਂ ਸਿਰਫ ਇੰਡਸਟਰੀ ਨੂੰ ਨਹੀਂ ਕਹਾਂਗਾ, ਹਰ ਪੋਲੀਟੀਸ਼ੀਅਨ ਨੂੰ, ਹਰ ਉਸ ਬੰਦੇ ਨੂੰ, ਹਰ ਆਮ ਕਿਸਾਨ ਨੂੰ ਵੀ, ਹਰ ਅਮੀਰ ਬੰਦੇ ਨੂੰ ਵੀ, ਹਰ ਕਿਸੇ ਨੂੰ ਜਿਹੜਾ ਹੈ ਉਹ ਪੰਜਾਬ ਨਾਲ ਖੜਨ ਦੀ ਲੋੜ ਹੈ। ਜੇ ਕੋਈ ਅਮੀਰ ਨਹੀਂ ਵੀ ਹੈ ਤਾਂ ਉਹ ਕਿਸੇ ਤਰੀਕੇ ਨਾਲ ਵੀ ਸੇਵਾ ਕਰ ਸਕਦਾ, ਕਿਉਂਕਿ ਆਹ ਪਿੰਡ ਨੇ ਸਿੱਧਾ ਕਹਿ ਦਿੱਤਾ ਵੀ ਸਾਨੂੰ ਰਸਦ ਪਾਣੀ ਨਹੀਂ ਚਾਹੀਦਾ, ਸਾਨੂੰ ਸਿਰਫ ਜਿਹੜੀ ਹੈ ਮੈਨ ਪਾਵਰ ਚਾਹੀਦੀ ਹੈ, ਸਾਨੂੰ ਦੋ ਹੱਥ ਜਿਹੜੇ ਚਾਹੀਦੇ ਆ ਵੀ ਅਸੀਂ ਜਿਹੜੀ ਆ ਇੱਥੇ ਸੇਵਾ ਕਰਾ ਸਕੀਏ ਅਤੇ ਸਾਡੇ ਜਿਹੜੇ ਆ ਘਰ ਬਚਿਆ ਰਵੇ, ਸਾਡੇ ਪਿੰਡ ਬਚਿਆ ਰਵੇ ਅਤੇ ਸਾਡੀ ਫਸਲਾਂ ਬਚੀਆਂ ਰਹਿਣ। ਤਾਂ ਘਰਾਂ ਤੋਂ ਬਾਹਰ ਨਿਕਲੋ, ਪਰ ਹਾਂ ਇਹ ਵੀ ਕਹਾਂਗਾ ਸੇਫਲੀ ਨਿਕਲੋ, ਪਹਿਲਾਂ ਗੱਲਬਾਤ ਕਰਕੇ ਨਿਕਲੋ, ਪਹਿਲਾਂ ਪੁੱਛ ਕੇ ਨਿਕਲੋ ਵੀ ਰਸਤਾ ਕਿੱਥੋਂ ਖੁੱਲ੍ਹਾ। ਜੇ ਸੇਵਾ ਵੀ ਕਰਨਾ ਚਾਹੁੰਦੇ ਹੋ ਤਾਂ ਆਪਣਾ ਵੀ ਬਚਾਅ ਰੱਖੋ, ਕਿਉਂਕਿ ਤੁਸੀਂ ਸਾਰੇ ਬਹੁਤ ਕੀਮਤੀ ਹੋ, ਪੂਰਾ ਪੰਜਾਬ ਬਹੁਤ ਕੀਮਤੀ ਹੈ। ਸੋ ਇਸੇ ਤਰੀਕੇ ਨਾਲ ਹੜ੍ਹਾਂ ਦੇ ਜੋ ਅਸਲੀ ਹਾਲਾਤ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਵਾਲਾ ਹਾਈਵੇ ਤੇ ਮੌਜੂਦ ਆ, ਤਸਵੀਰਾਂ ਦੇਖ ਸਕਦੇ ਹੋ। ਕੱਲ ਵੀ ਇੱਥੇ ਸੀ, ਪਰ ਕੱਲ ਪਾਣੀ ਜਿਹੜਾ ਹੈ ਇੰਨਾ ਨਹੀਂ ਸੀ। ਇਹ ਹਾਈਵੇ ਜ਼ਰੂਰ ਇਹ ਹਾਈਵੇ ਹੈ, ਤੁਹਾਨੂੰ ਇਹ ਅੱਜ ਦਰਿਆ ਲੱਗ ਰਿਹਾ ਹੋਵੇਗਾ। ਤੇ ਆ ਸੇਵਾ ਵਾਲੀ ਟਰਾਲੀ ਜਿਹੜੀ ਜਾ ਰਹੀ ਸੀ ਟਰੈਕਟਰ ਦੇ ਰਾਹੀਂ, ਇਹ ਜਿਹੜੀ ਹੈ ਟਰੈਕਟਰ ਨਾਲ ਅਟੈਚ ਸੀ ਇਹ ਟਰਾਲੀ, ਤੇ ਕਿਸ ਤਰੀਕੇ ਨਾਲ ਇਹ ਵੀ ਇਸ ਦੀ ਚਪੇਟ ਦੇ ਵਿੱਚ ਆ ਗਈ ਆ। ਬਾਈ ਜੀ ਜਿਹੜੇ ਚਲਾ ਰਹੇ ਸੀ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਹੋਇਆ ਕੀ? ਪਾਣੀ ਦਾ ਪੱਧਰ ਇੱਕੋ ਦਮ ਵੱਧ ਗਿਆ?
ਪਾਣੀ ਦਾ ਪੱਧਰ ਵੱਧ ਨਹੀਂ ਗਿਆ, ਸਾਡੇ ਅੱਗੇ ਅੱਗੇ ਫੌਜੀਆਂ ਦੀ ਗੱਡੀ ਗਈ ਆ ਤੇ ਇੱਕਦਮ ਇੱਥੇ ਪਾੜ ਪੈ ਗਿਆ 10 ਫੁੱਟ ਦਾ।
ਇੱਕੋ ਦਮ?
ਇੱਕਦਮ ਅਸੀਂ ਚਾਰ ਜਣੇ ਟਰੈਕਟਰ ਤੇ ਬੈਠੇ ਸੀ ਤੇ ਚਾਰੇ ਚਾਰੇ ਡੁੱਬ ਗਏ ਅਸੀਂ ਤੇ ਜਾ ਕੇ ਮਤਲਬ 2-3 ਮਿੰਟ ਡੁੱਬੇ ਰਹੇ ਆ। ਫਿਰ ਅੱਗੇ ਉੱਪਰ ਨੂੰ ਪਾਣੀ ਉੱਪਰ ਹੋ ਗਿਆ ਤੇ ਫਿਰ ਅਸੀਂ ਅੱਗੇ ਜਾ ਕੇ ਨਿਕਲੇ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਰਾਸ਼ਨ ਰੁੜ ਗਿਆ ਤੇ ਦੂਜਾ ਬਾਕੀ ਬੰਦੇ ਬੰਦੇ ਬਚ ਗਏ ਸਾਰੇ, ਕੁਝ ਟਰਾਲੀ ਦੇ ਵਿੱਚ ਹੀ ਸਿੰਘ ਆਪਣੇ ਤੇ ਜਿੰਨੇ ਜਣੇ ਜਾਨੀ ਬਚਾਅ ਹੋ ਗਿਆ, ਬਾਕੀ ਕੋਈ ਗੱਲ ਨਹੀਂ। ਬਾਕੀ ਇਹ ਹੈ ਕਿ ਵੀ ਪਾੜ ਬਹੁਤ ਜ਼ਿਆਦਾ ਪੈ ਚੁੱਕੇ ਆ।
ਮਤਲਬ ਹੁਣ ਇੱਥੇ ਲਿੰਕ ਟੁੱਟ ਚੁੱਕਾ ਆ ਰੋਡ ਦਾ। ਇਹ ਅਜਨਾਲੇ ਦਾ ਮੇਨ ਹਾਈਵੇ,
ਅਜਨਾਲੇ ਤੇ ਆਪਾਂ ਬਿਲਕੁਲ ਅਜਨਾਲੇ ਦੇ ਵਿੱਚ ਹੀ ਖੜੇ ਆ।
ਤੇ ਇਹ ਮੇਨ ਹਾਈਵੇ ਜਾਂਦਾ ਕਿੱਧਰ ਨੂੰ ਆ?
ਮੇਨ ਹਾਈਵਾ ਇੱਧਰ ਡੇਰਾ ਬਾਬਾ ਨਾਨਕ ਨੂੰ ਇੱਧਰ ਨੂੰ ਜਾਂਦਾ,
ਡੇਰਾ ਬਾਬਾ ਨਾਨਕ ਨੂੰ ਹਾਈਵੇ ਜਾਂਦਾ ਨਾ, ਮਤਲਬ ਅਜਨਾਲੇ ਨਾਲੋਂ ਡੇਰਾ ਬਾਬਾ ਨਾਨਕ ਦਾ ਹੁਣ ਲਿੰਕ ਖਤਮ ਹੋ ਚੁੱਕਾ ਹੈ।
ਸਾਰਾ ਖਤਮ ਹੋ ਗਿਆ।
ਅੱਗੇ ਹੁਣ ਇੱਥੇ ਬੇੜੀਆਂ ਦੀ ਲੋੜ ਆ, ਹਰ ਲੀਡਰ ਉੱਥੇ ਆਉਂਦਾ ਆ, ਬਿਆਨ ਦੇ ਕੇ ਚਲਾ ਜਾਂਦਾ, ਅਸੀਂ ਜੀ ਬੇੜੀਆਂ ਲੈ ਕੇ ਆਉਂਦੇ, ਅਸੀਂ ਜਾਂ ਕਿਸੇ ਬੰਦੇ ਦੀ ਇੱਥੇ ਕਿਸੇ ਲੀਡਰ ਦੀ ਕੋਈ ਬੇੜੀ ਨਹੀਂ ਆਈ।
ਆ ਜਾਓ ਬਾਈ ਜੀ, ਪਾਣੀ ਬਹੁਤ ਤੇਜ਼ ਹੈ, ਅੱਗੇ ਆਓ।
ਫੌਜੀਆਂ ਦੀਆਂ ਦੋ ਤਿੰਨ ਬੇੜੀਆਂ ਨੇ, ਉਹ ਉਹਨਾਂ ਦੇ ਅਸੀਂ ਰਾਸ਼ਨ ਲੈ ਕੇ ਰੋਜ਼ ਜਾਂਦੇ ਉੱਥੇ ਅੱਗੇ। ਤੇ ਅੱਜ ਜਾ ਰਹੇ ਸੀ ਅੱਗੇ ਫੌਜੀਆਂ ਦੀਆਂ ਗੱਡੀਆਂ ਸਾਡੇ, ਤੇ ਉਹ ਇੱਕਦਮ ਟਰਾਲੀ ਦੇ ਪਾੜ ਪੈ ਗਿਆ ਤੇ ਟਰੈਕਟਰ ਵੀ ਡੁੱਬ ਗਿਆ, ਟਰਾਲੀ ਵੀ। ਹੁਣ ਇੱਥੋਂ ਘੱਟੋ ਘੱਟ 20 ਫੁੱਟ ਦਾ ਥੱਲੇ ਪਾੜ ਪਿਆ ਜਿੱਥੋਂ ਟਰਾਲੀ ਕੱਢੀ ਹੁਣ ਅਸੀਂ 20 ਫੁੱਟ ਦਾ ਪਾੜ।
ਇੱਥੋਂ 20 ਫੁੱਟ ਦਾ।
ਇੱਥੇ ਹੁਣ ਲਿਖ ਕੇ ਲਾਉਣਾ ਪੈਣਾ ਵੀ ਇੱਥੇ ਰਸਤਾ ਬੰਦ ਹੈ ਅੱਗੇ। ਤੇ ਪਰ ਪ੍ਰਸ਼ਾਸਨ ਨੂੰ ਇੰਨਾ ਚਾਹੀਦਾ ਹੈ, ਹੁਣ ਭਗਵੰਤ ਮਾਨ ਨੂੰ ਵੀ ਇੱਥੇ ਤੁਹਾਡਾ ਪ੍ਰਬੰਧ ਕੀ। ਇੱਥੇ ਧਾਰੀਵਾਲ ਆਇਆ ਕੱਲ, ਉੱਥੇ ਬਿਆਨ ਦੇ ਕੇ ਚਲੇ ਗਿਆ ਲੋਕਾਂ ਨੂੰ ਮੈਂ ਤੁਹਾਡੇ ਨਾਲ ਆ। ਨਾਲ ਯਾਰ ਚੱਟਣਾ ਤੁਹਾਨੂੰ ਕਿਸੇ ਨੇ। ਇੱਥੇ ਪ੍ਰਬੰਧ ਕਰੋ ਬੇੜੀਆਂ ਦਾ, ਲੋਕ ਅੱਗੇ ਭੁੱਖੇ ਮਰਨ ਡਏ ਆ। ਲੋਕਾਂ ਨੇ ਕੱਲ ਅਸੀਂ ਪ੍ਰਸ਼ਾਦਾ ਲੈ ਕੇ ਗਏ, ਲੋਕਾਂ ਨੇ ਹੱਥਾਂ ਦੇ ਵਿੱਚੋਂ ਖੋਹੇ ਆ, ਪਕਾ ਕੇ ਪ੍ਰਸ਼ਾਦਾ ਲੈਣ ਗਏ। ਹੁਣ ਅੱਗੇ ਲਾਈਟ ਨਹੀਂ ਹੈਗੀ ਤੇ ਸੁੱਕਾ ਰਾਸ਼ਨ ਕੀ ਕਰੂਗਾ ਉੱਥੇ?
ਬਾਈ ਨਾ ਜਾਓ।
ਲਾਈਟ ਨਹੀਂ ਹੈਗੀ ਕਿਸੇ ਕੋਲ, ਗੈਸ ਨਹੀਂ ਹੈਗੇ, ਲੋਕ ਰੋਟੀਆਂ, ਲੋਕ ਉੱਪਰ ਕੋਠਿਆਂ ਤੇ ਚੜੇ ਆ, ਉਹਨਾਂ ਨੂੰ ਪ੍ਰਸ਼ਾਦਿਆਂ ਦੀ ਲੋੜ। ਪ੍ਰਸ਼ਾਦੇ ਹੁਣ ਵੀ ਅਸੀਂ ਸਵੇਰ ਦਾ ਲੰਗਰ ਤਿਆਰ ਕਰਕੇ ਤੇ ਲੈ ਕੇ ਜਾ ਰਹੇ ਸੀ। ਹੁਣ ਲੰਗਰ ਤੇ ਚਲੋ ਸਾਰਾ ਰੁੜ ਗਿਆ, ਫਿਰ ਤਿਆਰ ਕਰ ਲਾਂਗੇ। ਬਾਕੀ ਵੀ ਇੱਥੇ ਬੇੜੀਆਂ ਦੀ ਘੱਟੋ ਘੱਟ 1000 ਬੇੜੀ ਹੋਣੀ ਚਾਹੀਦੀ ਆ ਵੀ ਬੇੜੀਆਂ ਦੇ ਰਾਹੀਂ ਆਪਾਂ ਲੰਗਰ ਲੈ ਕੇ ਜਾਈਏ। ਇਹ ਸਰਕਾਰ ਤੱਕ ਤੁਸੀਂ ਗੱਲ ਪਹੁੰਚਾ ਦਿਓ, ਨਾਟਕ ਨਾ ਕਰੋ, ਇੱਥੇ ਡਰਾਮੇ ਨਾ ਆ ਕੇ ਕਰੋ। ਇੱਥੋਂ ਲੀਡਰ ਆਉਂਦੇ ਆ ਬੀਜੇਪੀ ਵਾਲੇ, ਅਕਾਲੀ ਦਲ ਵਾਲੇ, ਕਾਂਗਰਸੀ, ਉੱਥੋਂ ਬਿਆਨ ਦੇ ਕੇ ਚਲੇ ਜਾਂਦੇ ਪਾਣੀ ਲਾ ਕੇ ਖੜ ਕੇ। ਅੱਗੇ ਨਹੀਂ ਆ ਕੇ ਕਿਸੇ ਨੇ ਵੇਖਿਆ? ਕਿਸੇ ਲੀਡਰ ਦੀ ਅੱਗੇ ਫੋਟੋ ਵੇਖੀ ਤੁਸੀਂ? ਕੋਈ ਵੀਡੀਓ ਵੇਖੀ? ਇਹ ਉਹਨਾਂ ਤੱਕ ਗੱਲ ਪਹੁੰਚਾਓ ਵੀ ਡਰਾਮੇ ਨਾ ਕਰੋ, ਆ ਕੇ ਇੱਥੇ ਲੋਕਾਂ ਦਾ ਸਾਥ ਦਿਓ।
ਦੇਖੋ ਆਰਮੀ ਵੱਲੋਂ ਜਿਹੜਾ ਰੈਸਕਿਊ ਇਸ ਸਮੇਂ ਆਪਰੇਸ਼ਨ ਚਲਾਇਆ ਜਾ ਰਿਹਾ ਆ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਟਰੈਕਟਰ ਤੱਕ ਜਿਹੜੇ ਨੇ ਇੱਥੇ ਰੁੜ ਰਹੇ ਨੇ, ਪਾੜ ਇੱਥੇ ਪਾਣੀ ਦਾ ਪੈ ਚੁੱਕਾ ਹੋਇਆ। ਬਾਈ ਕਹਿ ਰਿਹਾ ਵੀ ਘੱਟੋ ਘੱਟ 10 ਫੁੱਟ ਦਾ ਪਾੜ ਜਿਹੜਾ ਪਿਆ। ਆ ਤਸਵੀਰ ਦੇਖ ਸਕਦੇ ਹੋ ਵੀ ਤੁਹਾਨੂੰ ਇਹ ਦੇਖ ਸਕਦੇ ਹੋ ਵੀ ਕਿੰਨੀ ਤੇਜ਼ ਇੱਥੇ ਪਾਣੀ ਜਿਹੜਾ ਹੈ ਉਹ ਸਾਨੂੰ ਤੱਕ ਇੱਥੇ ਖੜਨਾ ਔਖਾ ਆਇਆ ਹੈ। ਮੈਂ ਸਾਰਿਆਂ ਨੂੰ ਕਹਾਂਗਾ ਵੀ ਪਿੱਛੇ ਹੋਵੋ ਤੇ ਪਾੜ ਪੈਣ ਤੋਂ ਬਾਅਦ ਤੁਸੀਂ ਇੱਕ ਵਾਰੀ ਪਾਣੀ ਦੀ ਜਿਹੜੀ ਰਫ਼ਤਾਰ ਹੈ ਉਹ ਦੇਖ ਸਕਦੇ ਹੋ। ਤੇ ਇਹ ਦਰਿਆ ਨਹੀਂ ਹੈ, ਇਹ ਨੈਸ਼ਨਲ ਹਾਈਵੇ ਹੈ ਤੇ ਨੈਸ਼ਨਲ ਹਾਈਵੇ ਦੇ ਇਸ ਤਰੀਕੇ ਨਾਲ ਆਤੇ ਹੋਏ ਆ। ਸੇਵਾ ਕਰਨ ਵਾਲਿਆਂ ਨੂੰ, ਸੇਵਾ ਕਰਨ ਵਾਲਿਆਂ ਦੇ ਜਿਹੜੇ ਟਰੈਕਟਰ ਆ ਉਹ ਵੀ ਤੱਕ ਇੱਥੇ ਟਰਾਲੀ ਸਮੇਤ ਜਿਹੜੇ ਫਸੇ ਨੇ, ਇਹ ਸੇਵਾ ਕਰਨ ਪਹੁੰਚੇ ਸੀ।
ਅੱਗੇ ਪਾੜ ਪਿਆ ਯਾਰ, ਅੱਗੇ ਪਾੜ ਜੇ, ਅੱਗੇ ਨਾ ਜਾਓ, ਪਿੱਛੇ ਹੋ ਜਾਓ ਯਾਰ, ਥੋੜਾ ਪਿੱਛੇ ਹੋ ਜਾਓ।
ਬਾਈ ਜੀ ਸਾਰੇ ਪਿੱਛੇ ਹੋ ਜਾਓ। ਤੇ ਆਹ ਦੇਖ ਸਕਦੇ ਹੋ ਵੀ ਇੱਧਰ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ। ਬਾਈ ਜੀ ਤੁਸੀਂ ਵੀ ਨਾਲ ਸੀਗੇ?
ਅਸੀਂ ਨਾਲ ਹੀ, ਅਸੀਂ ਇੱਧਰੋਂ ਸੂਪੀਆਂ ਤੋਂ ਆ ਰਹੇ ਹਾਂ ਗੱਗੋਮਾਹਲ ਤੋਂ, ਤੇ ਉਹ ਅਸੀਂ ਕੁਦਰਤੀ ਉੱਤੇ ਚੜੇ ਆ ਤੇ ਉੱਤੇ ਦੇਖਿਆ ਤੇ ਟਰੈਕਟਰ ਵੀਰ ਉਹਨਾਂ ਦਾ ਡੁੱਬਾ ਸੀ। ਅਸੀਂ ਫਿਰ ਇਹਨਾਂ ਕੋਲ ਰੱਸੀ ਸੀ, ਇਹਨਾਂ ਰੱਸੀ ਉੱਪਰ ਸੁੱਟੀ, ਉਹ ਰੱਸੀ ਦੀ ਮਦਦ ਨਾਲ ਉਹਨਾਂ ਸਾਈਡ ਸਾਈਡ ਤੇ ਹੋ ਕੇ ਉਹਨਾਂ ਨੂੰ ਕੱਢਿਆ। ਉਹ ਆ ਇੱਕ ਆ ਵੀਰ ਸੀ
ਅੱਛਾ, ਇਹ ਬਾਈਆਂ ਨੂੰ ਰੱਸੀ ਦੀ ਮਦਦ ਨਾਲ ਕੱਢੇ।
ਵੀਰ ਜੀ ਰੋੜੇ ਪੈ ਗਏ ਹਾਂ ਆਪਾਂ ਵੀਰ ਜੀ ਰੋੜੇ ਪੈ ਗਏ ਆ, ਥੱਲੇ ਚਲ ਗਏ, ਜਦੋਂ ਜ਼ਮੀਨ ਦੇ ਥੱਲੇ ਜਾ ਕੇ ਪੈਰ ਲੱਗਿਆ ਫਿਰ ਤਾਂ ਆਏ।
ਆ ਰੋੜੇ,
ਵੀਰ ਜੀ ਸਮਝ ਨਹੀਂ ਲੱਗੀ ਕੀ ਬਣ ਗਿਆ ਸਾਡੇ ਨਾਲ। ਹਾਂਜੀ।
ਇਹ ਵੀਰ ਉਹਨੇ ਬਹੁਤ ਬਚਾਅ ਹੋਇਆ ਇਹਨਾਂ ਦਾ, ਪਰ ਉੱਤੋਂ ਦੀ ਇਹ ਰੱਸਾ ਉਹਨਾਂ ਸੁੱਟਿਆ ਇਹਨਾਂ ਕੋਲ ਇਹਨਾਂ।
ਬਾਈ ਜੀ ਇੱਕ ਗੱਲ ਹੈ, ਜਿਹੜੇ ਸਵੇਰ ਦੇ ਇੱਥੋਂ ਨਿਕਲ ਗਏ ਹੋਏ ਨੇ ਸੇਵਾ ਕਰਨ, ਸੰਗਤ ਨਿਕਲੀ ਆ, ਉਹ ਵਾਪਸ ਕਿੱਦਾਂ ਆਊਗੀ? ਉਹਨਾਂ ਲਈ ਤਾਂ ਬਹੁਤ ਔਖਾ ਹੋ ਗਿਆ।
ਹਾਂਜੀ।
ਬਾਈਪਾਸ ਆਏਗੀ।
ਹਾਂਜੀ, ਬਾਈਪਾਸ ਉੱਤੋਂ ਦੀ ਆਊਗੀ, ਰਸਤਾ ਹੈਗਾ। ਆਹੋ, ਰੋਡ ਤੇ ਬਾਈਪਾਸ ਆਊਗੀ ਹੁਣ ਦੁਨੀਆ। ਆਹ ਰਸਤਾ, ਅਸੀਂ ਤੇ ਆਪਣੇ ਧਿਆਨ ਆਉਂਦੇ ਆ ਟਰੈਕਟਰ।
ਬਾਈ ਜੀ, ਹੋਇਆ ਕੀ? ਮਤਲਬ ਇੱਕੋ ਦਮ ਇਹ ਤੁਸੀਂ ਜਾ ਰਹੇ ਸੀ?
ਖੱਡਾ ਇੱਕੇ ਦਮ।
ਵੀਰ ਜੀ, ਹਾਈਵੇ ਤੋਂ ਜਾਣ ਨੇ ਇੱਕਦਮ ਪਾੜ ਪੈ ਗਿਆ, ਆਪਾਂ ਗਾੜੀ ਬੈਠੇ ਹਾਂ ਤੇ ਇੱਕਦਮ ਟਰੈਕਟਰ ਥੱਲੇ ਡਿੱਗ ਪਿਆ ਵੀਰ ਜੀ ਵਿੱਚ ਪਾਣੀ ਦੇ।
ਆਹ ਸਾਡੇ ਪਰਨੇ ਪੁਰਨੇ ਬੰਦਿਆਂ ਦੇ ਉੱਥੇ ਅੜੇ ਰਹਿ ਗਏ ਆ ਟਰੈਕਟਰ ਤੇ।
ਆ ਪਰਨੇ ਲਾ ਕੇ ਅਸੀਂ ਆਪਣੇ ਲਾ ਕੇ ਬੰਦਿਆਂ ਨੂੰ ਬਚਾਇਆ ਆ।
ਅੱਛਾ, ਤੁਸੀਂ ਆਪਣੇ ਪਰਨੇ ਲਾ ਕੇ ਇਹਨਾਂ ਦੀ
ਹਾਂਜੀ, ਮਦਦ ਕੀਤੀ। ਹੁਣ ਪਰਨਾ ਸਾਡਾ ਕਿੱਥੇ ਆ? ਆ ਵੀਰ ਨੇ ਪਰਨਾ ਲਾਇਆ, ਸਾਰਿਆਂ ਨੇ ਲਾਇਆ।
ਉਹ ਦੇ ਦਿੰਦੇ ਆ ਉਹ ਟਰੈਕਟਰ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਕੋਈ ਚੱਕਰ ਨਹੀਂ ਹੈ।
ਨਹੀਂ ਨਹੀਂ।
ਇਹ ਰੁੜ ਗਿਆ, ਇਹ ਪਰਨਾ ਵੀਰ ਨੇ ਦਿੱਤਾ ਮੈਨੂੰ।
ਆਏ ਰੁੜ ਗਿਆ।
ਇਹ ਬਾਈ ਦਾ ਪਰਨਾ।
ਹਾਂ, ਬਾਈ ਦਾ ਪਰਨਾ ਹੈ।
ਬਾਈ, ਸਲੂਟ ਹੈ ਤੁਹਾਨੂੰ, ਮੈਂ ਕਹਾਂਗਾ ਤੁਸੀਂ ਇਹਨਾਂ ਦੀ ਜ਼ਿੰਦਗੀ ਬਚਾਈ ਆ। ਇਹ ਗੁਰੂ ਸਾਹਿਬ ਨਹੀਂ, ਗੁਰੂ ਸਾਹਿਬ ਨੇ ਜਿਹੜੀ ਦਾਤ ਸਾਨੂੰ ਦਸਤਾਰ ਦੀ ਬਖਸ਼ੀ ਹੈ ਨਾ, ਉਹ ਕਿੰਨੀਆਂ ਜਾਨਾਂ ਵੈਸੇ ਤਾਂ ਬਚਾਈ ਬਚਾ ਰਹੀ ਹੈ, ਤੁਸੀਂ ਇਹਨਾਂ ਦੀ ਜਾਨ ਜਿਹੜੀ ਹੈ ਇਸ ਤਰੀਕੇ ਨਾਲ ਵੀ ਬਚਾਈ।
ਸਾਡੀ ਸੇਵਾ ਕਰਨ ਵਾਸਤੇ ਆ ਰਹੇ ਸੀ ਅਸੀਂ, ਕੁਦਰਤੀ ਆ ਸਾਡੇ ਕੋਲ ਇਹਨਾਂ ਦੀ ਸੇਵਾ ਹੋ ਗਈ ਆ। ਇਹ ਸੇਵਾ ਅਸੀਂ ਉਧਰੋਂ ਆ ਰਹੇ ਹਾਂ, ਗੱਗੋਮਾਲ ਤੋਂ ਆਏ ਆ ਤੇ ਅਸੀਂ ਡੰਗਰਾਂ ਵਾਸਤੇ ਲੈ ਕੇ ਆਏ ਆ, ਚਾਰਾ ਵਾਸਤੇ ਲੈਣ ਆਏ ਹਾਂ ਤੇ ਚਲੋ ਸਾਡੇ ਕੋਲ ਚਾਰ ਲੈਣ ਵਾਸਤੇ ਆਏ ਹਾਂ ਤੇ ਉਹਨਾਂ ਦਾ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਤੇ ਅਸੀਂ ਕੁਦਰਤੀ ਉੱਤੇ ਵੇਖਿਆ ਤੇ ਆਉਂਦਿਆਂ ਟਰੈਕਟਰ ਡੁੱਬਾ ਸੀ ਇਹਨਾਂ ਦਾ ਤੇ ਵੀਰ ਹੋਣੀ ਉੱਧਰ ਕਾਫੀ ਅੱਗੇ ਹੋਏ ਸੀ।
ਤੁਸੀਂ ਕਿੱਧਰ ਉੱਪਰੋਂ ਜਾ ਰਹੇ ਹੋ?
ਫਿਰ ਇਹਨਾਂ ਕੋਲ ਹੀ ਰੱਸੀ ਸੀ, ਇਹਨਾਂ ਰੱਸੀ ਫੜ ਕੇ ਉਧਰੋਂ ਦੀ ਲੈ ਕੇ ਉਹ ਪੁਲ ਦੇ ਨਾਲ ਨਾਲ ਲੈ ਕੇ ਤੇ ਫਿਰ ਉਹਨਾਂ ਨੂੰ ਉੱਪਰ ਜਾ ਖਿੱਚਿਆ।
ਪਹਿਲਾਂ ਤੁਸੀਂ ਦਸਤਾਰਾਂ ਸੱਟੀ, ਫਿਰ ਉਸ ਤੋਂ ਬਾਅਦ ਰੱਸੀ ਵੀ ਸੱਟੀ।
ਹਾਂਜੀ ਹਾਂਜੀ, ਰੱਸੀ ਕੋ ਕੁਦ ਆ ਵੀਰ ਦਾ ਵੀ ਇੱਕ ਪਟਕਾ ਹੈਗਾ ਸੀ ਇਹਨਾਂ ਦਾ।
ਹਾਂ, ਇਹ ਪੂਰੇ ਰੁੜ ਗਏ ਸੀ। ਪੰਜਾਬ ਨੂੰ ਰੋੜਤਾ ਸਰਕਾਰ ਨੇ। ਪਹਿਲਾਂ ਨੋਟਬੰਦੀ ਹੋ ਗਈ, ਉਸ ਦੇ ਬਾਅਦ ਉਹ ਕਰੋਨਾ ਚੱਲ ਗਿਆ, अभी ਹੜ੍ਹ ਆ ਗਿਆ। अभी किधर जाएगा? अभी ना, अभी ब्लॉक हो गया पूरा रास्ता, चार सवेरे पूरा ब्लॉक हो गया है, पूरा ब्लॉक हो चुका है।
ਹਾਂ, ਇਹ ਦੇਖੋ, ਇਹ ਸਾਰਾ ਬਲੌਕ ਹੋ ਚੁੱਕਾ ਹੈ।
कोई आगे जो उधर आदमी है उधर ही रहेगा, ना कोई खाना जाएगा ना कोई पानी जाएगा। इधर बेड़ा चाहिए पूरा।
ਬਾਈ ਜੀ, ਪਹਿਲਾਂ ਤਾਂ ਤਿੰਨ ਸਿੰਘਾਂ ਦੀ ਤਸਵੀਰ ਦਿਖਾ ਦਿਓ। ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ, ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ। ਆਪਣੀਆਂ ਦਸਤਾਰਾਂ ਜਿਹੜੀਆਂ ਨੇ ਇਹ ਇਹਨਾਂ ਨੇ ਬੰਨ੍ਹ ਕੇ ਜਿਹੜੀਆਂ ਨੇ ਉਹ ਕਿਸੇ ਤਰੀਕੇ ਇੱਕ ਰੱਸੀ ਦੀ ਤਰੀਕੇ ਨਾਲ ਇਸਤੇਮਾਲ ਕੀਤੀਆਂ ਤੇ ਜਾਨ ਜਿਹੜੀ ਹੈ ਉਹ ਨੌਜਵਾਨਾਂ ਦੀ ਬਚੀ ਆ, ਉਹ ਸੇਵਾਦਾਰਾਂ ਦੀ ਬਚੀ ਆ, ਜਿਹੜੇ ਲੋਕਾਂ ਦੀ ਜਾਨ ਬਚਾਉਣ ਵਾਸਤੇ, ਲੋਕਾਂ ਨੂੰ ਰਾਸ਼ਨ ਦੇਣ ਵਾਸਤੇ ਆਏ ਸਨ। ਪਹਿਲਾਂ ਆਏ ਦੇਖ ਸਕਦੇ ਹੋ, ਦਿਲੋਂ ਸਲੂਟ ਕਰਦਾ ਮੈਂ ਤਿੰਨ ਵੀਰਾਂ ਨੂੰ ਵੀ ਇਹਨਾਂ ਨੇ ਆਪਣੀ ਜਾਨ ਤੱਕ ਜੋਖਿਮ ਚ ਪਾਈ ਆ। ਜਦੋਂ ਤੁਸੀਂ ਇਹਨਾਂ ਨੂੰ ਰੈਸਕਿਊ ਕਰ ਰਹੇ ਸੀ ਤਾਂ ਇੱਕ ਵਾਰੀ ਤੁਹਾਨੂੰ ਨਹੀਂ ਡਰ ਲੱਗਿਆ?
ਨਹੀਂ, ਅਸੀਂ ਪੁਲ ਦੇ ਉੱਪਰ ਹੀ ਹਾਂ, ਅਸੀਂ ਪੁਲ ਦੇ ਉੱਪਰ ਇਹਨਾਂ ਕੋਲ ਫਿਰ ਅਸੀਂ ਆਪਣੇ ਪਰਨੇ ਲਾਏ।
ये रोड रहे हैं तो क्या मदद करनी पड़ेगी ना। जब रोड रहे हैं तो क्या करेंगे? देखेंगे ਖਲੋ ਕੇ तमाशा थोड़ा देखेंगे।
ਸਾਨੂੰ ਤਰਨ ਦੀ ਵੀ ਨਹੀਂ ਜੇ ਜਾਚ ਹੈਗੀ, ਤਰਨ ਦੀ ਵੀ ਨਹੀਂ ਜਾਚ, ਫਿਰ ਵੀ ਅਸੀਂ ਇਹਨਾਂ ਨੂੰ ਬਚਾਉਣ ਤੱਕ ਪੂਰੀ ਕੋਸ਼ਿਸ਼ ਕੀਤੀ ਜੇ, ਪੂਰਾ ਜਿੱਥੋਂ ਤੱਕ ਹੋ ਸਕੇ ਅਸੀਂ ਆਪਣੀ ਵਾਹ ਲਾਈ ਹੈ।
ਆਹ ਨੂੰ ਫਿਰ ਅਸੀਂ ਇਹਨਾਂ ਆਰਮੀ ਵਾਲੇ ਦਾ ਤਰਲਾ ਮਾਰਿਆ, ਤਰਲਾ ਮਾਰ ਕੇ ਇਹਨਾਂ ਨੇ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ, ਕੋਈ ਗੱਲ ਨਹੀਂ।
ਹਾਂ, ਚੱਲ ਉੱਤੋਂ ਦੀ ਚੱਲ ਜਾਂਗੇ, ਕੋਈ ਚਲੋ।
कोई नहीं चलता
ਇਹ ਵੈਸੇ ਜਿਗਰਾ ਪੰਜਾਬੀਆਂ 'ਚ ਹੀ ਆ।
जिगरा।
ਮੈਂ
ਇਹ ਖੂਨ ਹੁੰਦਾ ਜੀ, ਇਹ ਖੂਨ ਆ ਸਾਡੇ ਵੱਡਿਆਂ ਦਾ ਹੀ, ਜੋ ਜਿੱਦਾਂ ਦੀ ਹੈਗੇ ਉਹ ਸਾਡੇ ਵਿੱਚ ਆ, ਇਹ ਨਹੀਂ ਸਾਡੇ ਚੋਂ ਜਾਣਾ। ਇਹ ਇੱਕ ਦੂਜੇ ਨੂੰ ਬਚਾਉਣ ਦਾ ਜਜ਼ਬਾ ਜਿਹੜਾ ਸਦਾ ਹੀ ਰਹਿਣਾ ਹੈ ਸਾਡਾ। ਹਾਂਜੀ।
ਤਾਂ ਇਹ ਦੇਖ ਸਕਦੇ ਹੋ, ਇਹ ਨੌਜਵਾਨਾਂ ਦੀ ਜਿਹੜੀ ਅੱਜ ਜਾਨ ਬਚੀ ਹੈ, ਇਹ ਇਹਨਾਂ ਸਿੰਘਾਂ ਕਰਕੇ ਬਚੀ ਹੈ। ਪਰ ਤਸਵੀਰ ਹੁਣ ਆਰਮੀ ਵੀ ਕਿਤੇ ਨਾ ਕਿਤੇ, ਆਰਮੀ ਵੀ ਇੱਧਰ, ਮੈਂ ਕਹਾਂਗਾ ਕੈਮਰਾ ਪਰਸਨ ਅਮਨ ਨੂੰ ਕਹਾਂਗਾ ਵੀ ਇੱਧਰ ਨੂੰ ਹੋ ਜਾਓ। ਤੇ ਆਰਮੀ ਵੀ ਜਿੱਥੇ ਇੱਥੇ ਉਹ ਵੀ ਨਾਲੋਂ ਨਾਲ ਆਪਣੇ ਰੈਸਕਿਊ ਆਪਰੇਸ਼ਨ ਜਿਹੜੇ ਆ ਉਹ ਲਗਾਤਾਰ ਚਲਾ ਰਹੇ ਆ। ਪ੍ਰਸ਼ਾਸਨ
ਸਰ, ਪ੍ਰਸ਼ਾਸਨ ਦੇ ਅਜੇ ਤੱਕ ਨਹੀਂ ਆਇਆ ਇੱਥੇ। ਹਾਲਾਤ ਇਹੋ ਜਿਹੇ ਬਣੇ, ਪ੍ਰਸ਼ਾਸਨ ਆਇਆ ਨਹੀਂ, ਕੀ ਬਣਿਆ ਇੱਥੇ ਆਣ ਕੇ। ਸਾਡੇ ਲਾਗੋਂ ਦੇ ਲੋਕ ਵੀਰ, ਉਹਨਾਂ ਨੇ ਆਣ ਕੇ ਸਾਡੀ ਮਦਦ ਕੀਤੀ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ ਇੱਥੇ।
ਇੱਕ ਇਹ ਵੀ ਗੱਲ ਆਉਂਦੀ ਹੈ, ਜਦੋਂ ਕਿੱਥੇ ਵੀ ਕੋਈ ਹੜ੍ਹ ਆਉਂਦੇ, ਕੁਝ ਵੀ ਆਉਂਦੇ, ਪੰਜਾਬ ਮਦਦ ਕਰਨ ਵਾਸਤੇ ਪਹੁੰਚ ਜਾਂਦਾ, ਪਰ ਪੰਜਾਬੀਆਂ ਦੀ ਮਦਦ ਕਰਨ ਵਾਸਤੇ ਪੰਜਾਬੀ ਪਹੁੰਚਦੇ ਨੇ, ਸਰਕਾਰਾਂ ਵੀ ਨਹੀਂ ਪਹੁੰਚਦੀਆਂ ਤੇ ਆਸ-ਪਾਸ ਦੇ ਸੂਬਿਆਂ ਦੇ ਲੋਕ ਵੀ ਨਹੀਂ ਪਹੁੰਚਦੇ।
ਹਾਂਜੀ, ਨਹੀਂ ਕੋਈ ਨਹੀਂ ਉਪੜਦਾ, ਬਸ ਸਰਕਾਰ ਅਜੇ ਤੱਕ ਨਹੀਂ ਉਪੜੀ ਤੇ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਅਜੇ ਤੱਕ ਇੱਥੇ। ਫੌਜ ਨੇ ਕੱਢਿਆ ਸਾਨੂੰ ਆਣ ਕੇ।
ਬੜੇ ਬੜੇ
ਫੌਜ ਪਹੁੰਚੀ ਹੈ ਜ਼ਰੂਰ ਉਹ।
ਹਾਂ, ਫੌਜ ਉਪੜੀ ਹੈ।
ਫੌਜ ਪਹੁੰਚੀ ਆ, ਫੌਜ
ਹਾਂ,
ਬੜਾ ਡੇਰਿਆਂ ਦਾ ਨੁਕਸਾਨ ਹੋਣ ਡਿਆ ਸ਼ਾਹ, ਪਾਣੀ ਦਾ ਬੜਾ ਤੇਜ਼ ਕੰਮ ਚੱਲਣ ਡਿਆ, ਰਾਹ ਬੰਦ ਹੋ ਗਿਆ।
ਪਹੁੰਚੀ ਆ।
ਅੱਗੇ ਰਾਸ਼ਨ ਰੂਸ਼ਨ ਜਾਣ ਡਿਆ ਸੀ, ਹੁਣ ਅੱਗੇ ਜਾਣ ਦਾ ਨਹੀਂ ਡਿਆ।
ਰਾਹ ਟੁੱਟਣ ਕਰਕੇ ਬੰਦ ਹੋ ਗਿਆ, ਨਹੀਂ ਤੇ ਆਹ ਰਾਸ਼ਨ ਲਿਆਂਦਾ ਸੀ ਆਹੀਂ ਪਹੁੰਚਾਉਣ ਲਈ।
ਆਹ ਰਾਹ ਟੁੱਟਣ ਦਾ
ਆਹ ਰਾਸ਼ਨ ਤੇ ਲੈ ਕੇ।
ਤੇ ਹੁਣ ਤਾਂ ਰਾਹ ਹੀ ਟੁੱਟ ਗਿਆ ਵੀ ਰਾਸ਼ਨ ਜਾਣ।
ਹਾਂਜੀ, ਰਾਹ ਟੁੱਟਣ ਕਰਕੇ ਹੁਣ ਨਹੀਂ ਜਾਇਆ ਜਾਣਾ।
ਹੁਣ ਜਾ ਨਹੀਂ ਜਾਣਾ ਗਾੜੀ ਦਾ।
ਆਹੋ, ਹੁਣ ਬਹੁਤ ਜ਼ਿਆਦਾ ਅੱਗੇ ਜਾ ਕੇ ਤੇ ਰੁੜਨ ਵਾਲੀ ਗੱਲ ਆ। ਜਿਹੜਾ ਅੱਗੇ ਜਾਂਦਾ ਰਿਸਕ ਆ ਬਹੁਤ ਵੱਡਾ ਆ। ਤੁਹਾਡੇ ਸਾਹਮਣੇ ਹੁਣੇ ਟਰਾਲੀ।
ਹਾਂਜੀ, ਆ ਜਾਓ ਆ ਜਾਓ ਬਾਈ ਜੀ, ਅੱਗੇ ਆ ਜਾਓ, ਕਿਉਂਕਿ ਪਾਣੀ ਲਗਾਤਾਰ ਵੱਧਦਾ ਜਾ ਰਿਹਾ, ਨਾਲੇ ਆਰਮੀ ਨੇ ਵੀ ਆਪਣਾ ਕੰਮ ਕਰਨਾ। ਪਰ ਆ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਇੱਥੋਂ ਅੱਗੇ ਹੁਣ ਅਸੀਂ ਵੀ ਨਹੀਂ ਜਾ ਸਕਦੇ। ਅਜਨਾਲਾ ਅੱਗੋਂ ਟੁੱਟ ਚੁੱਕਾ ਹੈ ਲਿੰਕ ਸਿੱਧਾ ਡੇਰਾ ਬਾਬਾ ਨਾਨਕ ਨਾਲ, ਰਮਦਾਸ ਨਾਲ ਇਹ ਲਿੰਕ ਟੁੱਟ ਚੁੱਕਾ ਹੈ। ਇਹ ਹਾਈਵੇ ਤੇ ਮੈਂ ਕਹਾਂਗਾ ਇਹ ਸਾਰੇ ਖੇਤ ਸੀਗੇ, ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ। ਆ ਸਾਰੇ ਖੇਤ ਸੀ। ਆਮਿਤ ਜੀ ਪਿੱਛੇ ਆ ਜਾਓ, ਉਹਨਾਂ ਨੂੰ ਕੰਮ ਕਰਨ ਦਿਓ ਆਪਣਾ। ਤੇ ਆ ਸਾਰੇ ਜਿਹੜੇ ਆ ਹਾਈਵੇ ਸੀਗਾ, ਹਾਈਵੇ ਤੋਂ ਬਾਅਦ ਇਹ ਸਾਰੇ ਖੇਤ ਸਨ ਤੇ ਇਹ ਹੁਣ ਇੰਜ ਜਾਪ ਰਿਹਾ ਵੀ ਇਹ ਦਰਿਆ ਹੋਵੇ। ਇਹ ਰਾਵੀ ਦਾ ਪਾਣੀ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਮਾਰ ਕਰ ਰਿਹਾ ਪੰਜਾਬ ਦੇ ਵਿੱਚ, ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਇੱਥੇ ਖੜੇ ਨੇ, ਇੱਕ ਦੂਜੇ ਦਾ ਸਾਥ ਦੇ ਰਹੇ ਆ। ਆਰਮੀ ਵੀ ਇੱਥੇ ਮੌਜੂਦ ਹੈ, ਉਹ ਵੀ ਜਿਹੜਾ ਸਾਥ ਦੇਣ ਵਾਸਤੇ ਉਹ ਖੜੀ ਹੋਈ ਆ। ਤਾਂ ਪੰਜਾਬ ਦੇ ਕੀ ਗਰਾਊਂਡ ਜ਼ੀਰੋ ਤੇ ਹਾਲਾਤ ਹੈ, ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਤਾਂ ਇਹ ਦੇਖੋ, ਜਿਵੇਂ ਤੁਹਾਨੂੰ ਦਿਖਾਈ ਸੀਗੀ ਵੀ ਟਰਾਲੀ ਜਿਹੜੀ ਆ ਉਹ ਕਿਸ ਤਰੀਕੇ ਨਾਲ ਪਾੜ ਪੈਣ ਕਰਕੇ ਉੱਥੇ ਹੀ ਫਸ ਜਾਂਦੀ ਆ। ਜਿਹੜੀ ਟਰਾਲੀ ਦੇ ਵਿੱਚ ਲੋਕ ਮੌਜੂਦ ਸੀ, ਜਿਹੜੇ ਸੇਵਾ ਕਰਨ ਵਾਸਤੇ ਇੱਥੇ ਸੇਵਾਦਾਰ ਆਏ ਸੀ, ਉਹ ਹੀ ਬੜੇ ਮੁਸ਼ਕਿਲ ਨਾਲ ਇੱਥੇ ਬਚੇ ਸੀ। ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ ਵੀ ਇਹ ਲੰਗਰ ਲੈ ਕੇ ਆ ਰਹੇ ਸੀ, ਰਸਦ ਲੈ ਕੇ ਆ ਰਹੇ ਸੀ ਤੇ ਕਿੰਨਾ ਨੁਕਸਾਨ ਜਿਹੜਾ ਹੈ ਹੋ ਗਿਆ। ਇਹ ਹੜ੍ਹਾਂ ਕਰਕੇ ਨੁਕਸਾਨ ਹੋਇਆ।
ਰਾਵੀ ਦਰਿਆ ਜਿਹੜਾ ਹੈ ਉਹ ਦੇਖ ਸਕਦੇ ਹੋ ਕਿੱਦਾਂ ਉਫਾਨ ਤੇ ਆਇਆ ਤੇ ਇਹ ਪੂਰਾ ਦਾ ਪੂਰਾ ਟਰੈਕਟਰ ਜਿਹੜਾ ਹੈ, ਜਿਹੜਾ ਵੀ ਸਮਾਨ ਸੀਗਾ, ਜਿਹੜਾ ਵੀ ਲੰਗਰ ਵਾਸਤੇ ਰਸਦ ਜਾ ਰਹੀ ਸੀ, ਉਸ ਦਾ ਕਿੱਡਾ ਵੱਡਾ ਜਿਹੜਾ ਨੁਕਸਾਨ ਹੋਇਆ। ਬਾਬਾ ਜੀ, ਇਹ ਸਾਰੀ ਲੰਗਰ ਵਾਸਤੇ ਜਾ ਰਹੀ?
ਇਹ ਲੰਗਰ ਵਾਸਤੇ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਮਹਾਂਪੁਰਸ਼ ਨਾਨਕਸਰ ਸੰਪਰਦਾ ਵੱਲੋਂ ਇਹ 3 ਦਿਨ ਹੋ ਗਏ ਸੇਵਾ ਕਰਦੇ ਆ ਇੱਥੇ। ਗੋਗੋ ਲੰਗੋਮਾਲ ਕੱਲੋਮਾਲ ਤੱਕ ਅਸੀਂ ਗਏ ਆ ਕੱਲ੍ਹ ਵੀ, ਅੱਜ ਵੀ ਉੱਧਰ ਜਾਣਾ ਸੀ ਤੇ ਪਰ ਉਹਦੇ ਵਿੱਚ ਹੀ ਰਸਤੇ ਵਿੱਚ ਇਹ ਨੁਕਸਾਨ ਹੋ ਗਿਆ ਵੀ ਟਰਾਲੀ ਟਰੈਕਟਰ ਪਲਟ ਗਿਆ। ਪਰ ਚਲੋ ਕੁਝ ਆਪਣੇ ਸਾਰੇ ਸਿੱਖ ਆਪਣੇ ਭਰਾਵਾਂ ਦੇ ਨਾਲ ਰਲ ਮਿਲ ਕੇ ਇਹ ਕੱਢਿਆ, ਕੋਈ ਫੌਜ ਦੀ ਮਦਦ ਦਿੱਤੀ ਥੋੜ੍ਹੀ ਬਹੁਤੀ ਤੇ ਇਹ ਘੱਟੋ ਘੱਟ ਵੀ ਇਹ 'ਚ ਲੱਖ ਰੁਪਏ ਦਾ ਸਮਾਨ ਹੀ ਲਿਆਂਦਾ ਸੀ। ਲੱਖ ਦੇ ਕੱਲ੍ਹ ਲਿਆਂਦਾ ਸੀ, ਲੱਖ ਦੇ ਅੱਜ ਲਿਆਂਦਾ।